ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸੁਰ ਸਿੰਘ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ, ਭਿੱਖੀਵਿੰਡ ਤੋਂ ਕੋਈ ਅੱਠ ਦਸ ਕਿਲੋਮੀਟਰ ਦੀ ਦੂਰੀ ਸੁਰ ਸਿੰਘ ਪਿੰਡ ਤੁਸੀਂ ਵਿਜ਼ਿਟ ਕਰੋਗੇ ਦੋਸਤੋ, ਤੇ ਜਿਹੜੀ ਸੜਕ ਪਿੰਡ ਭੁੱਚਰ ਨੂੰ ਜਾਂਦੀ ਹੈ, ਇਸੇ ਸੜਕ ਦੇ ਉੱਪਰ ਵੀਰ ਸੰਦੀਪ ਸਿੰਘ ਹੋਣਾ ਦੀਆਂ ਬਾਈਕਾਂ ਭੁੱਲਰ ਡੇਅਰੀ ਫਾਰਮ ਤੇ ਅੱਜ ਪਹੁੰਚੇ ਹਾਂ ਦੋਸਤੋ। ਹਰ ਵਾਰ ਦੀ ਤਰ੍ਹਾਂ ਅੱਜ ਤੁਹਾਨੂੰ ਤਕਰੀਬਨ ਆਪਾਂ ਕੋਈ ਸੱਤ ਕੁ ਨਗ ਦਿਖਾ ਦਾਂਗੇ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਵਹਿੜਾਂ ਆਪਾਂ ਤੁਹਾਨੂੰ ਦਿਖਾਵਾਂਗੇ। ਛੇ ਨਗ ਨੇ, ਦੋ ਸੂਈਆਂ ਸਵਾਈਆਂ, ਚਾਰ ਗੱਭਣ, ਇੱਕ ਮੱਝ ਤੁਹਾਨੂੰ ਦਿਖਾਵਾਂਗੇ ਨੀਲੀ ਅੰਗ ਦੇ ਵਿੱਚ, ਲਾਸਟ ਵਿੱਚ ਮਗਰ ਕੱਟੀ ਫੀਮੇਲ ਕਾਫ ਨੂੰ ਜਨਮ ਦਿੱਤਾ। ਸੋ ਪਿਸਟਲ ਬੁੱਲ ਦੀ ਮਗਰ ਕੱਟੀ ਆ ਦੋਸਤੋ। ਇਹ ਨਗ ਜਿਹੜੇ ਆਪਾਂ ਤੁਹਾਨੂੰ ਅੱਜ ਟੋਟਲ ਦਿਖਾਉਣ ਵਾਲੇ ਆ। ਐਨੀਮਲ ਤਕਰੀਬਨ ਕੋਈ ਦਸ ਗਿਆਰਾਂ ਨਗ ਸੀਗੇ, ਉਹਨਾਂ ਦੇ ਵਿੱਚੋਂ ਕੋਈ ਤਿੰਨ ਚਾਰ ਵਹਿੜਾਂ ਸੇਲ ਵੀ ਹੋਈਆਂ ਨੇ, ਠੀਕ ਹੈ ਜੀ। ਅੱਜ ਉਹ ਜਿਹੜੀਆਂ ਸੇਲ ਹੋਈਆਂ ਵਹਿੜਾਂ ਵੀ ਆਪਾਂ ਤੁਹਾਨੂੰ ਪ੍ਰੋਪਰ ਲਾਸਟ ਵਿੱਚ ਦਿਖਾ ਦਾਂਗੇ। ਜਿਹੜੇ ਐਨੀਮਲ ਬਿਲਕੁਲ ਸੇਲ ਦੇ ਲਈ ਅਵੇਲੇਬਲ ਨੇ, ਉਹ ਬਿਲਕੁਲ ਆ ਤੁਸੀਂ ਸਾਹਮਣੇ ਦੇਖ ਰਹੇ ਜੇ। ਕੱਲੇ ਕੱਲੇ ਪਸ਼ੂ ਦੀ ਡਿਟੇਲ ਵੀਰ ਸੰਦੀਪ ਤੋਂ ਲੈ ਲਾਂਗੇ ਤੇ ਜਿਹੜੀਆਂ ਵਹਿੜਾਂ ਸੂਈਆਂ ਨੇ, ਕਿੰਨੇ ਬੌਲੇ ਤੇ ਕੀ ਰੇਟ ਭਾਅ ਪੜਤਾ ਰਹੂਗਾ, ਕਿੰਨਵੇਂ ਕਿੰਨਵੇਂ ਸੂਵੇ ਤੇ ਕਿਹੜੇ ਕਰੋ ਅੰਗ ਜਿਹੜੇ ਦੋਸਤੋ ਬਰੀਡ ਦੇ ਵਿੱਚ ਆ, ਪੂਰੀ ਗੱਲਬਾਤ ਕਰ ਲਵਾਂਗੇ। ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਣਗੇ। ਤਰੀਕ ਅੱਜ ਸੋਲਾਂ ਦਸੰਬਰ, ਕੱਲ ਸਤਾਰਾਂ ਦਸੰਬਰ ਨੂੰ ਮਾਰਨਿੰਗ ਵੀਡੀਓ ਅਪਲੋਡ ਕਰ ਦਿਆਂਗੇ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸੰਦੀਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ?
ਬਹੁਤ ਵਧੀਆ ਮਹਾਰਾਜ, ਕਿਵੇਂ ਠੀਕ ਠਾਕ?
ਐ ਬੜੀ ਕਿਰਪਾ ਗੁਰੂ ਰਾਮਦਾਸ ਜੀ, ਬੜੀ ਮਿਹਰ ਹੈ ਮਨਾ ਗੁਰੂ ਰਾਮਦਾਸ ਜੀ।
ਐ ਖਿੜੇ ਖੁੜੇ ਐ ਪੂਰਾ ਹੈ, ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ
ਲੈ ਵੀ ਵੀਰ ਸੰਦੀਪ, ਜ਼ਿਕਰ ਅੱਜ ਕੀਤਾ ਸੀ ਵੀ ਮਾਲ ਆਪਣੇ ਕੋਲ ਵੱਡੀ ਗਿਣਤੀ ਦੇ ਵਿੱਚ ਆ, ਤੇ ਅੱਠ ਸੱਤ ਨਗ ਤਾਂ ਆਪਾਂ ਜਿਹੜੇ ਘੱਟੋ ਘੱਟ ਦਿਖਾਈ ਦੇਣੇ ਆ।
ਹਾਂਜੀ ਹਾਂਜੀ, ਅੱਠ ਸੱਤ ਦਿਖਾ ਦਨੇ, ਅੱਠ ਸੱਤ ਵੇਚਤੇ ਸਵੇਰ ਦੇ ਜੀ, ਸੋਲਾਂ ਸਤਾਰਾਂ ਗਾਵਾਂ।
ਅੱਛਾ
ਹਾਂਜੀ, ਪੱਕੀਆਂ ਡੇਲੀ ਸੰਧੂ ਸਾਹਿਬ ਰੱਖਿਆ ਕਰਨੀਆਂ, ਸਾਰੇ ਵੀਰ ਭਰਾ ਵੱਡੀਆਂ ਵੜੇ ਮੰਗਦੇ ਆ ਜੀ।
ਅੱਛਾ ਜੀ,
ਪੱਕੀਆਂ ਆਪਾਂ ਜਾਣੀ ਕਿ ਪੰਜ ਸੱਤ ਜਿਹੜੀਆਂ ਆਪਣੇ ਫਾਰਮ ਤੇ ਵੱਜੀਆਂ ਰਹਿਣ, ਸੌਦੇ ਚੱਲੀ ਜਾਣ ਤੇ ਮਾਲ ਗਾਂ ਆਈ ਜਾਵੇ ਰੋਜ਼ ਦੀ ਰੋਜ਼।
ਠੀਕ ਹੈ ਜੀ। ਵੀ ਜਿਆਦੀ ਜਿਆਦੀ ਡਿਮਾਂਡ ਜਿਆਦੀ ਡਿਮਾਂਡ ਫਿਰ ਵੀਹ ਪੰਜੀ ਤੀਹ ਲੀਟਰ ਵਾਲਿਆਂ ਦੀ ਆ।
ਤੀਹ ਲੀਟਰ ਵਾਲਿਆਂ ਦੀ ਜ਼ਿਆਦਾ ਡਿਮਾਂਡ ਹੈ ਜੀ ਵੱਡੀਆਂ ਵਹਿੜਾਂ ਦੀ।
ਹਾਂ ਬਿਲਕੁਲ, ਕਿਉਂਕਿ ਹਰੇਕ ਪਸ਼ੂ ਪਾਲਕ ਵੀਰ ਚਾਹੁੰਦਾ ਵੀ ਕੋਈ ਪੰਜੀ ਤੀਹ ਲੀਟਰ ਤੋਂ ਘੱਟ ਕੀ ਪਾਈਏ।
ਹਾਂਜੀ ਸੰਧੂ ਸਾਹਿਬ, ਹੁਣ ਕਈ ਬਾਹਰ ਵੀ ਵੀਰ ਜਾਂਦੇ ਤੇ ਉਹ ਵੀ ਆਂਦੇ ਦੁੱਧ ਬਣਾ ਲਈਏ, ਉਹਦੇ ਨਾਲ ਦੀ ਰੀਸ ਨਹੀਂ ਜੀ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ,
ਅੱਛਾ ਵੀਰ ਸੰਦੀਪ, ਅੱਜ ਨਗ ਬਰੀਡ ਐਚ ਐਫ ਬਾਕੀ ਸਾਹੀਵਾਲ ਕਿਤੇ ਨਾ ਕਿਤੇ ਕ੍ਰੋਸਿੰਗ ਦੇ ਵਿੱਚ ਹੀ ਆ।
ਐਚਾ ਬਚਾਈ ਵਾਲਾ ਤਿੰਨੇ ਕਰੋ ਜੀ।
ਸ਼ੁਰੂਆਤ ਕਰ ਲੈਂਦੇ ਹਾਂ, ਪਹਿਲੇ ਨੰਬਰ ਤੇ ਇੱਕ ਵੱਡੀ ਵੈੜ ਆਪਾਂ ਦੇਖ ਰਹੇ ਹਾਂ ਜੀ, ਤੇ ਕੀ ਡਿਟੇਲ ਆ ਵੀਰ ਸੰਦੀਪ ਇਹਦੀ?
ਸੰਧੂ ਸਾਹਿਬ ਜੀ, ਦੂਜਾ ਸੂਆ ਸੂਈ ਆ, ਚਲੋ ਉਹਨਾਂ ਦੂਜਾ ਆਖਿਆ ਕੋਈ ਤੀਜਾ ਮੰਨ ਲਿਆ, ਆਪਾਂ ਨੂੰ ਕੋਈ ਟੈਨਸ਼ਨ ਨਹੀਂ, ਆਪਦੀ ਸਮਝ ਨਾ ਲਵੇ ਜਿਹਨੇ ਲੈਣੀ ਆ।
ਠੀਕ ਹੈ ਜੀ,
ਸਾਨੂੰ ਚੰਗੀ ਲੱਗੀ ਅਸੀਂ ਪੈਸੇ ਲਾਏ, ਅਗਲੇ ਨੂੰ ਚੰਗੀ ਲੱਗਦੀ ਅਗਲਾ ਪੈਸੇ ਲਾ ਕੇ ਲੈ ਜੇ।
ਆ ਬਿਲਕੁਲ।
ਬਾਕੀ ਦੁੱਧ ਉਹਨਾਂ ਸਾਨੂੰ ਪਹਿਲੇ ਸੂਏ ਦਾ ਰਿਕਾਰਡ ਇਹਦੇ ਦਾ ਆਖਿਆ ਵੀ ਪੈਂਤੀ ਕਿਲੋ ਦੁੱਧ ਅਸੀਂ ਚੋਇਆ, ਇਹ ਪੈਂਤੀ ਵੀ ਦੇ ਸਕਦੇ ਸੰਧੂ ਸਾਹਿਬ, ਇਹ ਚਾਲੀ ਵੀ ਕੱਢ ਸਕਦੀ ਗਾੜੀ ਅਗਲੇ ਦੇ ਦੁੱਧ ਪਾਏ ਦਾ।
ਹੂੰ ਹੂੰ ਹੂੰ
ਬਾਕੀ ਚਲੋ ਆਪਾਂ ਨੂੰ ਵੀ ਜਿਹਦਾ ਚੰਗਾ ਦੁੱਧ ਚਵਾ ਦੂਗੀ, ਚੰਗੇ ਆਰਡਰ ਵਾਲੀ ਆ, ਇਸ ਕਰਕੇ ਸਵੇਰ ਦੀ ਆ ਸੂਈ ਆ, ਰਾਤ ਦੀ ਰਾਤ ਦੀ ਸੂਈ ਆ, ਇਹਨੇ ਲੱਪਾ ਲੁੱਪਾ ਚਲੋ ਲਾਇਆ ਸੀ ਥੋੜਾ ਜਿਹਾ,
ਹਾਂ ਬਿਲਕੁਲ। ਆ ਬਾਕੀ ਇੱਕ ਦੋ ਡੰਗ ਦੀ ਚਵਾਈ ਹੋ ਗਈ ਆ।
ਦੋ ਡੰਗ ਦੀ ਚਵਾਈ ਹੋਈ ਹੈ, ਚੰਗਾ ਵੀਹ ਕਿਲੋ ਬੋਲੇ ਆ ਸੰਧੂ ਸਾਹਿਬ ਇਹਦੇ ਥੱਲੇ।
ਲਓ ਦੋਸਤੋ, ਤੰਬੂ ਤਾਣੀ ਖੜੀ ਕਰਮ ਵਾਲੀ ਵੇਖੋ ਥੱਲਿਓ, ਠੀਕ ਆ ਜੀ।
ਹਾਂਜੀ ਹਾਂਜੀ,
ਬਹੁਤ ਵਧੀਆ ਬਿਗ ਆਰਡਰ ਤੇ ਕੱਦ ਬਹੁਤ ਫੁੱਲ ਵੱਡੀ ਹਾਈਟ ਲੈਂਥ ਦੀ ਇਹ ਜਿਹੜੀ ਆਪਾਂ ਤੁਹਾਨੂੰ ਗਾਂ ਦਿਖਾ ਰਹੇ ਹਾਂ, ਵਹਿੜ ਦਿਖਾ ਰਹੇ ਹਾਂ। ਸੂਆ ਮੇਰਾ ਵੀਰ ਕੋਈ ਦੂਜਾ ਮੰਨ ਲਏ, ਕੋਈ ਤੀਜਾ ਸਮਝ ਲੇ, ਹਰੇਕ ਭਰਾ ਦੀ ਆਪੋ ਆਪਣੀ ਸਮਝ ਹੁੰਦੀ ਹੈ, ਠੀਕ ਹੈ ਜੀ। ਮਗਰ ਇਹਦੇ ਮੇਲ ਕਾਫ ਆ ਬੱਚਾ, ਆਹ ਦੇਖੋ। ਸੋ ਸਰੀਰਕ ਢਾਂਚਾ ਵੈਸੇ ਆਪਾਂ ਜਿੱਦਾਂ ਇੱਕ ਫਾਰਮ ਦੇ ਵਿੱਚ ਵਹਿੜਾਂ ਦੇਖਦੇ ਹਾਂ, ਫੁੱਲ ਵੱਡੀ ਹਾਈਟ ਲੈਂਥ ਵਾਲੀਆਂ, ਵੱਡੇ ਕੱਦ ਕਾਠ ਦੀ ਇਹ ਵਹਿੜ ਆ। ਤੇ ਥੱਲਿਓਂ ਲੇਵਾ ਬਾਕਮਾਲ ਆ। ਤੇ ਸੰਦੀਪ ਵੀਰ ਕਹਿੰਦਾ ਵੀ ਘੱਟੋ ਘੱਟ ਵੀ ਅਠਾਰਾਂ ਵੀਹ ਵੀਹ ਲੀਟਰ ਦੇ ਲੱਗ ਸਮ ਜਿਹੜਾ ਬੋਲਾ ਬੋਲਾ ਹੈ।
ਬੋਲਾ ਹੀ ਆ ਸੰਧੂ ਸਾਹਿਬ, ਹੁਣ ਮੇਰੇ ਨਾਲ ਉੱਚੀ ਜਵਾਨ ਤੇ ਗਾਂ ਤੇ ਮੇਰੇ ਜਿਹੜੀ ਤੇ ਜਵਾਨ ਆ ਛੇ ਫੁੱਟ, ਬਾਕੀ ਲੇਵਾ ਬੜਾ ਚੰਗਾ ਲੱਗਾ।
ਠੀਕ ਹੈ ਜੀ। ਆ ਮੈਂ ਨਾ ਵੀਰ ਸੰਦੀਪ ਸਿੰਘ ਤੂੰ ਵੀ ਪਰਲੇ ਪਾਸੇ ਖੜਾ ਨਹੀਂ ਦਿੰਦਾਗਾ।
ਨਹੀਂ ਦੀਂਦਾ ਸੰਧੂ ਸਾਹਿਬ ਤੇ ਇਹਦੇ ਡੰਗਰ ਹੀਰੇ ਕਿਤੇ ਘਰ ਘਰ ਲੱਭਦੇ ਸੰਧੂ ਸਾਹਿਬ, ਇਹਦੇ ਕਰਮਾਂ ਹੀ ਆਉਣੀਆਂ।
ਬਿਲਕੁਲ ਬਿਲਕੁਲ। ਲਓ ਵੀ ਪੂਰੀ ਹਾਈਟ ਲੈਂਥ ਦੇ ਵਿੱਚ ਆ ਤੇ ਬਹੁਤ ਖੂਬਸੂਰਤ ਆਰਡਰ ਕੁਆਲਿਟੀ, ਗਿੱਠ ਗਿੱਠ ਦੀ ਵਿਰਲਾ ਕਿਸਾਨ ਵੀਰੋ ਚਾਰੇ ਥਣਾਂ ਦੀ ਜੀ।
ਬਾਕੀ ਚਲੋ ਲੰਮੀ ਤੋਰ ਕੇ ਵਿਖਾਤੀ, ਗਾਂ ਵੀ ਭਲਵਾਨਾਂ ਵਰਗੀ ਆ ਸੰਧੂ ਸਾਹਿਬ, ਵੈੜ ਬਹੁਤ ਜ਼ਿਆਦਾ ਚੰਗੀ ਆ।
ਆ ਬਿਲਕੁਲ ਜੀ ਬਿਲਕੁਲ। ਇਹ ਕਿਹੜਾ ਕਰਮ ਵਾਲੀ ਨੂੰ ਕੋਈ ਲਿਸ ਫੇਕਾ ਕੋਈ ਵੀ ਜਿਹੜਾ ਤੁਰਿਆ ਨਹੀਂ ਜਾਂਦਾਗਾ, ਜਿੰਨੀ ਮਰਜ਼ੀ ਭਾਵੇਂ ਦਸ ਕਿਲੋਮੀਟਰ ਲੈ ਜਾਓ ਜੀ ਤੁਰ ਕੇ।
ਮੈਂ ਸੰਧੂ ਸਾਹਿਬ ਕਮੀ ਪੇਸ਼ੀ ਕੋਈ ਨਹੀਂ ਗੀ। ਹਾਂ, ਬਾਕੀ ਨਸਲ ਵਾਲੀ ਆ, ਛੋਟਾ ਛੋਟਾ ਕਰਨ ਲੱਗਾ ਵੈੜ ਨੂੰ।
ਆ ਤੁਸੀਂ ਵੇਖੀ, ਆ ਦੇਖੋ ਜੀ।
ਨਾੜ ਨੂੜ ਵੇਖੋ ਕਿੱਡੀ ਮੋਟੀ ਮਿਲਕ ਵੇਨ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਬਹੁਤ ਸੋਹਣੇ ਕੱਦ ਕਾਠ ਦੇ ਵਿੱਚ, ਸੋ ਚੰਗੀ ਮਿਲਕਿੰਗ ਦੀ ਆਸ ਕਰ ਸਕਦੇ ਆ ਕਿਉਂਕਿ ਵੱਡੀ ਇਹ ਵੈੜ ਆ ਤੇ ਹੁਣ ਤਕਰੀਬਨ ਇਹ ਬੌਲੇ ਦੇ ਵਿੱਚ ਚੱਲਣ ਡਈ ਆ, ਦੋ ਕੁ ਦੋ ਕੁ ਡੰਗ ਦੀਆਂ ਚਵਾਈਆਂ ਹੋਈਆਂ ਨੇ।
ਹਾਂਜੀ
ਠੀਕ ਆ।
ਹਾਂਜੀ।
ਤੇ ਬਾਕੀ ਆ ਵਿਰਲਾ ਬੁਰਲਾ ਤੁਹਾਨੂੰ ਨੇੜਿਓਂ ਦਿਖਾ ਦਈਏ ਆਪਾਂ, ਐਵੇਂ ਨਹੀਂ ਆਪਾਂ ਕਿ ਦੋਸਤੋ ਕਹਿ ਦਿੱਤਾ ਵੀ ਗਿੱਠ ਗਿੱਠ ਦੀ ਵਿਰਲ ਤੇ ਥਣ ਆ। ਕਰੋ ਚੈੱਕ, ਬਹੁਤ ਖੂਬਸੂਰਤ ਫੁੱਲ ਵੱਡੀ ਹੈ। ਤੇ ਸੰਦੀਪ ਇਹਦਾ ਮੁੱਲ ਵੀਰੇ ਕੀ ਕਰਨਾ, ਦਵਾਂਗੇ ਕਿੰਨੇ ਦੀ?
ਮੁੱਲ ਤਾਂ ਸੰਧੂ ਸਾਹਿਬ ਇਹਦਾ ਆਪਾਂ ਭਾਵੇਂ ਇੱਕ ਅੱਸੀ ਕਰੀਏ ਪਚਾਸੀ ਕਰੀਏ, ਉਹ ਆਪਾਂ ਗਲਤ ਕੰਮ ਨਾ ਕਰਨਾ ਨਾ ਲੋੜੀ।
ਹਾਂਜੀ
ਮੁੱਲ ਕਰਦੇ ਹਾਂ ਡੇਢ ਲੱਖ ਰੁਪਈਆ, ਚਲੋ ਢਾਈ ਢਾਈ ਮੰਗੀ ਜਾਂਦੇ ਕਈ ਵੀਰ, ਤੇ ਦੋ ਘੱਟ ਪੰਜਾਹ ਦੇ ਦੇ ਦਈਏ, ਇੱਕ ਇੱਕ ਲੱਖ ਤੇ ਅੜਤਾਲੀ ਹਜ਼ਾਰ ਦੀ ਦੇ ਦਈਏ ਜੀ।
ਹਾਂਜੀ, ਇੱਕ ਅੜਤਾਲੀ ਦੀ।
ਹਾਂਜੀ,
ਬਾਕੀ ਕੋਈ ਨਹੀਂ, ਗੁੰਜਾਇਸ਼ ਕੱਢੋ ਜਿੰਨੀ ਵੀ ਹੈਗੀ, ਮੌਕੇ ਤੇ ਮਾਨਤਾਨ ਕਰਨਾ ਮੌਕੇ ਤੇ ਕਰਦੇ ਜੇ, ਜੇ ਸਿੱਧਾ ਐਂਡ ਤੋਂ ਐਂਡ ਦਸ ਦੇ ਵਿੱਚੋਂ ਕੋਈ ਦੋ ਚਾਰ ਪੰਜ ਸੌ ਰੁਪਇਆ ਛੋਟ ਛੱਪਾ ਰਹਿ ਜੇ ਜਿਹੜਾ।
ਸਾਰਾ ਇਹ ਛੱਡ ਕੇ ਇੱਕ ਪੰਜੀ ਦੀ ਵੈੜ ਦੇਵਾਂਗੇ ਸੰਧੂ ਸਾਹਿਬ।
ਆ ਬਿਲਕੁਲ ਜੀ ਬਿਲਕੁਲ। ਆ ਪੂਰੀਆਂ ਕਸਰਾਂ ਕੱਢ ਕੇ ਦਈਏ ਕਿ ਹਨਾ।
ਤੁਸੀਂ ਖੋਜੇ ਹੁਣ, ਤੁਸੀਂ ਵੀ ਸਿਆਣੇ ਜਿਹਾ, ਐੜੇ ਡੰਗਰ ਨਹੀਂ ਲੱਭਦੇ ਬਾਹਰੋਂ।
ਹਾਂ ਬਿਲਕੁਲ ਜੀ ਬਿਲਕੁਲ ਬਿਲਕੁਲ। ਨਹੀਂ ਹੱਕ ਰੱਖਦੀ ਆ ਵੀਰ, ਪੂਰੀ ਵੱਡੀ ਆ, ਨਸਲ ਜਾਤ ਆ, ਬਰੀਡ ਪੂਰੀ ਆ, ਤੇ ਬਾਕੀ ਭਰਾਵਾਂ ਨੇ ਵੇਖ ਕੇ ਜੱਜਮੈਂਟ ਕਰ ਹੀ ਲੈਣੀ ਆ।
ਹਾਂ ਇੱਕ ਹਾਂ ਨਸਲ ਵਾਲੀ ਆ, ਚੰਗੀ ਆ, ਨਾੜ ਨੂੜ ਮੋਟੀ, ਬਿਲਕੁਲ ਜਾਇਜ਼ ਕੀਤਾ ਹੈ ਸੰਧੂ ਸਾਹਿਬ, ਜਾਇਜ਼ ਕੋਈ ਆਖੇ ਜ਼ਿਆਦਾ ਫਿਰ ਗੱਲ ਗਲਤ ਹੈ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਸਵਾ ਦੀ ਇਹ ਤੁਹਾਨੂੰ ਵੈੜ ਮਿਲ ਜੂਗੀ ਸਵਾ ਦੀ।
ਇੱਕ ਪੱਚੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਹੁਤ ਵਧੀਆ ਚੰਗੀ ਮਗਰ ਬੱਚਾ। ਇੱਕ ਸੈਕਿੰਡ ਨੰਬਰ ਤੇ ਇੱਧਰ ਆ ਜਾਈਏ ਤੇ ਇੱਕ ਹੋਰ ਤੁਹਾਨੂੰ ਦਿਖਾਉਣੇ ਆਪਾਂ, ਇਹ ਵੀ ਅਫਲਾਤੂਨੀ ਹੈ ਮੇਰੀ ਕਰਮਾਂ ਵਾਲੀ।
ਇਹ ਵੀ ਤੋਹਫਾ ਹੀ ਆ ਸੰਧੂ ਸਾਹਿਬ, ਇਹ ਵੀ ਇਸ ਤਰ੍ਹਾਂ ਆਖਦੇ ਤੁਹਾਡੀ ਗੱਲ ਸੁਣੋ, ਅਫਲਾਤੂਨ ਚੀਜ਼ ਉਹ ਆ।
ਆਹ ਦੇਖੋ ਜੀ। ਆਹ ਤੇ ਇਹ ਸੰਦੀਪ ਸਾਹੀਵਾਲ ਦੇ ਵਿੱਚ ਕੋਈ ਭਰਾ ਕ੍ਰੋਸ ਮੰਨ ਲੇ ਤੇ ਇਹਦਾ ਸੂਆ ਕਿਵੇਂ ਆ?
ਹਾਂ, ਇਹ ਸੂਆ ਸੰਧੂ ਸਾਹਿਬ ਤੀਜਾ, ਪਿਓਰ ਤੀਜਾ ਸੂਆ, ਐਵੇਂ ਦੂਜਾ ਕਹੀਏ ਗਲਤ ਗੱਲ ਆ।
ਤੀਜਾ। ਠੀਕ ਆ ਜੀ, ਠੀਕ ਆ ਜੀ।
ਪਹਿਲੇ ਸੂਏ ਦੁੱਧ ਭਰਿਆ ਸਤਾਰਾਂ ਅਠਾਰਾਂ, ਚਲੋ ਜਿਹੜੇ ਵੀਰਾਂ ਕੋਲ ਰਹੀ ਦੂਜੇ ਸੂਏ ਇਹਨਾਂ ਤੇਈ ਚੌਵੀ ਕਿਲੋ ਤੇਈ ਕਿਲੋ ਦੁੱਧ ਚੋਇਆ।
ਹਜੇ ਸਮਾਂ ਲੈਂਦੀ ਹੈ।
ਇਹਨੇ ਪੰਜ ਸੱਤ ਦਿਨ ਲਾਏ ਨੇ, ਬੜੀ ਜ਼ਿਆਦਾ ਬਣਦੀ ਸੰਧੂ ਸਾਹਿਬ, ਇਹ ਚੱਡਾ ਇੱਥੇ ਲੈ ਆਉਂਦੀ ਇਹਦੇ, ਇਹਦੇ ਕੱਖ ਵੀ ਨਹੀਂ ਤੋੜੀਏ ਵੀਰ ਜੀ।
ਅੱਛਾ ਜੀ। ਹਾਂ ਲਿਆਓ ਵੀਰ ਸੰਦੀਪ, ਤੋੜ ਕੇ ਦਿਖਾ ਦਈਏ।
ਲਓ ਜੀ ਤੀਜਾ ਸੰਧੂ ਸਾਹਿਬ ਤੀਜਾ, ਚਲੋ ਆਪਾਂ ਤੀਜਾ ਆਖਣਾ।
ਸੂਆ ਤੀਜਾ ਕਿ ਦੂਜਾ ਜੀ? ਲਓ ਵੀ ਤੀਜਾ ਸੂਆ ਦੋਸਤੋ ਇਸ ਵਾਰ ਨੇ ਸੂਣਾ ਤੇ ਕੱਦ ਤਕਰੀਬਨ ਇਹਦਾ ਵੱਡੀਆਂ ਦੇ ਵਿੱਚ ਹੀ ਹੈ। ਜੇਕਰ ਆਪਾਂ ਸਾਹੀਵਾਲ ਜਾਂ ਸਾਹੀਵਾਲ ਦੇ ਵਿੱਚ ਕ੍ਰੋਸ ਦੀ ਗੱਲ ਕਰ ਲਈਏ ਤੇ ਨਾਰਮਲੀ ਐਡੇ ਕੱਦ ਕਾਠ ਨੂੰ ਆਪਾਂ ਵੱਡੀਆਂ ਦੇ ਵਿੱਚ ਹੀ ਗਿਣਦੇ ਆ ਕਿਉਂਕਿ ਆ ਲਓ
ਵੱਡੀਆਂ ਵਹਿੜਾਂ ਸੰਧੂ ਸਾਹਿਬ ਵੱਡੀਆਂ ਲੈ ਲਈਏ ਵੀਰ ਜੀ।
ਆ ਕਮਾ ਲਓ ਵੀਰੇ, ਕਮਾ ਲਓ ਸੰਦੀਪ।
ਵੇਖੋ ਕਿੱਡੀ ਲੰਮੀ ਆ ਸੰਧੂ ਸਾਹਿਬ।
ਬਾਕੀ ਦਿਨ ਲੈਂਦੀ ਆ ਜੇ ਲੈ ਜੂਗੀ ਨਾ।
ਦੇਣ ਲੈਂਦੀ ਤਿੱਪਣ ਸੰਧੂ ਸਾਹਿਬ ਇੱਕ ਬਰ ਇੱਕ ਨੰਬਰ, ਜਿੱਦਾਂ ਮਰਜ਼ੀ ਟਿੱਪ ਕੇ ਕੋਈ ਤਸੱਲੀ ਕਰੇ, ਭਾਵੇਂ ਆਨਲਾਈਨ ਕੋਈ ਮੰਗਾ ਲੇ, ਥਾਂ ਚ ਨਹੀਂ ਕੋਈ ਫਾਲਟ ਜਾਂਦਿਆਂ ਟਿੱਪੜੇ ਚੰਗੀ ਤੇ ਰੱਖ ਲੈਣੀ ਤਾਂ ਉਸੇ ਗੱਡੀ ਚ ਘੱਲ ਦੇ, ਇੱਥੋਂ ਤੱਕ ਗਾਰੰਟੀ ਦੇਵਾਂਗੇ ਆਪਾਂ।
ਠੀਕ ਹੈ ਜੀ। ਆ ਬਿਲਕੁਲ। ਲਓ ਦੋਸਤੋ, ਮਾਲ ਮੁੱਲੀ ਵੀਰ ਖਰੀਦਦਾ, ਠੀਕ ਆ ਜੀ। ਪਸ਼ੂ ਵੈਸੇ ਅੱਗੋਂ ਮੁੱਲੀ ਆਉਂਦਾ, ਤਸੱਲੀ ਕਰਕੇ ਮਾਲ ਹੀ ਖਰੀਦਿਆ ਜਾਂਦਾ।
ਸੰਧੂ ਸਾਹਿਬ ਦੇਰ ਕੱਢ ਕੇ ਲੈਣੇ ਪੈਂਦੇ ਆ। ਚਲੋ ਤੁਸੀਂ ਸਿਆਣੇ ਆ, ਇੰਨੇ ਨੇ ਪਸ਼ੂ ਵੱਝੇ ਬਾਈਦੇ ਕਰੇ, ਚਲੋ ਮਹਾਰਾਜ ਮਿਹਰ ਕਰੇ ਗੁਰੂ ਰਾਮਦਾਸ ਤੇ ਫੇਰ ਹੀ ਆ, ਚਲੋ ਇਕੱਠੀਆਂ ਕੀਤੀਆਂ ਜਾਂਦੀਆਂ ਕਰਮਾਂ ਵਾਲੀਆਂ।
ਠੀਕ ਹੈ ਜੀ। ਆ ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ।
ਬਾਕੀ ਨਗ ਲੱਭਦਾ ਨਹੀਂ, ਇਧਰੋਂ ਆਪਾਂ ਲਿਆਉਣੇ ਆ ਮਾਲ।
ਲਓ ਵੀ ਭਰਾਵੋ, ਠੀਕ ਆ ਜੀ।
ਦੂਰਾਂ ਦੂਰਾਂ ਸਟੇਟਾਂ 'ਚ, ਬਾਹਰਲੀਆਂ ਸਟੇਟਾਂ 'ਚ ਜਾਂਦੇ, ਬਹੁਤ ਜ਼ਿਆਦਾ ਬਣੂਗੀ।
ਸੋ ਫੱਬਦੀ ਜਾਂਦੀ ਹੈ ਕਰਮਾਂ ਵਾਲੀ ਹਜੇ ਵੀ, ਕੋਈ ਪੰਜ ਲੈ ਜੇ, ਛੇ ਲੈ ਜੇ, ਹਫਤਾ ਲੈ ਜੇ, ਘੱਟੋ ਘੱਟ ਵੀ ਹਫਤਾ ਮੰਨ ਕੇ ਸੌਦਾ ਕਰ ਲਿਓ।
ਹਾਂਜੀ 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 ਸੰਧੂ ਸਾਹਿਬ ਜੀ,
ਸੰਦੀਪ, ਹੁੰਦੀ ਕਿੰਨੇ ਦੀ ਆ?
ਪਝੱਤਰ ਦੀ ਦੇ ਦਈਏ ਸੰਧੂ ਸਾਹਿਬ, ਪਚਾਸੀ ਦਾ ਮਾਲ ਆ।
ਪਝੱਤਰ ਨੇ ਮਾਲ ਤਾਂ ਪਚਾਸੀ ਦਾ ਵੀਰ ਜੀ, ਮਾਲ ਤਾਂ ਆਪ ਦੱਸਣ ਡਿਆ ਵੀ ਮੈਂ ਹੈਗਾ ਇੰਨੇ ਦਾ, ਪਰ ਆਪਾਂ ਲੈਸ ਚੋਂ ਲੈਸ ਕਰਕੇ ਦੇਣੀ ਹੈ।
ਹਾਂਜੀ, ਬਿਲਕੁਲ ਲੈਸ ਚ ਲੈਸ
ਮੈਂ ਨਾ ਵੀ ਲੋਕ ਭੈਣ ਭਰਾ ਨੂੰ ਐ ਲੱਗਾ ਵੀ ਵਹਿੜਾਂ ਵੱਡੀਆਂ, ਪਰ ਮੁੱਲ ਇੱਥੋਂ ਯਾਰ ਟਿਕਾਣੇ ਦਾ ਮਿਲਦਾ ਤੇ
ਸੱਤਰ ਹਜ਼ਾਰ ਦੀ ਦੇ ਦੇ ਸੰਧੂ ਸਾਹਿਬ।
ਸੱਤਰ ਦੀ।
ਹਾਂਜੀ, ਹੋਰ ਕਰ ਦਈਏ ਜੀ
ਹੋਰ ਕੀ ਕਰਦੇ ਆ ਵੀ ਗਿਣਿਆ ਮੇਥੇ ਨਹੀਂਗਾ ਵੀ ਕੋਈ ਮੈਂ ਕਹਿੰਦਾ ਵੀ ਹਜ਼ਾਰ ਛੱਡ ਦੋ, ਦੋ ਛੱਡ ਦੇ, ਵੀ ਛਿਆਹਠ ਦੀ।
ਸੰਧੂ ਸਾਹਿਬ, ਛਿਆਹਠ ਹਜ਼ਾਰ ਦੀ ਵੱਛੀ ਦੇ ਦਾਂਗੇ, ਛਿਆਹਠ ਦੀ ਬੈਠ ਦੇ ਦਾਂਗੇ।
ਲਓ ਜੀ,
ਉਹ ਵੀ ਤੁਸੀਂ ਕਹੋ ਭਾਅ ਉਹ ਕਰਨਾ ਜਿਹੜੀਆਂ ਉੜਦੀਆਂ ਜਾਣ।
ਬਸ ਬਸ। ਲਓ ਇਹ ਛਿਆਹਠ ਹਜ਼ਾਰ ਦੀ ਦੋਸਤੋ ਵਹਿੜ ਤੁਹਾਨੂੰ ਮਿਲ ਜੂਗੀ।
ਪਝੱਤਰ ਹਜ਼ਾਰ ਦੀ ਵੱਛੀ ਮਿਲਣੀ ਸੰਧੂ ਸਾਹਿਬ, ਇਹੋ ਸੂਈ ਤੁਹਾਨੂੰ।
ਆਹ ਬਹੁਤ ਸੋਹਣੇ ਕੱਦ ਕਾਠ ਦੇ ਵਿੱਚ ਆ। ਬਾਕੀ ਥੱਲੇ ਲੇਵੇ ਦੀ ਆਪਾਂ ਤੁਹਾਨੂੰ ਦਿਖਾਈ ਦਿੱਤੀ ਆ ਤੇ ਵਿਰਲ ਵੁਰਲ ਚੰਗੀ ਹੈ, ਚਾਰ ਥਣ, ਕੋਈ ਫੋਟ ਬੱਚਾ ਨਹੀਂ ਲੱਗਾ ਐਕਸਟਰਾ ਨਾਲ, ਤੇ ਰੰਗ ਰੁੰਗ ਤੁਸੀਂ ਦੇਖ ਲਿਆ, ਬਿਲਕੁਲ ਦੇਸੀ ਗੁੜ ਵਰਗਾ।
ਵੇਖੋ ਸੰਧੂ ਸਾਹਿਬ ਗਾੜੀ
ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਦਿਖਾਉਣੇ ਆਪਾਂ, ਠੀਕ ਆ ਜੀ।
ਦੇਸੀ ਗੁੜ ਦਾ
ਤੇ ਬਿਲਕੁਲ ਆ ਵੇਖੋ ਜੀ, ਬੱਚੀ ਵੇਖੋ ਤੁਸੀਂ
ਦੂਜਾ ਸੂਆ, ਕੱਲ ਦੁਪਹਿਰ ਬਾਰਾਂ ਵਜੇ ਸੂਈ ਤੇ ਬਾਰਾਂ ਗਿਆਰਾਂ ਕਿਲੋ ਬੋਲਾ ਹੋਊ, ਦਸ ਕਿਲੋ ਦੀ ਗਿਆਰਾਂ ਦੀ ਗਰੰਟੀ ਲੈ ਲੈ।
ਵੀ ਕੱਲ ਸੂਈ ਹੈ ਤੇ ਗਿਆਰਾਂ ਬਾਰਾਂ ਕਿਲੋ।
ਗਿਆਰਾਂ ਬਾਰਾਂ ਕਿਲੋ ਬੋਲੀ ਖੁੱਲੀ ਖੁੱਲੀ ਬੋਲੀ, ਦੋ ਨਾ ਨਿਚੋੜੇ ਐਨ ਸੱਲੀ ਨਾ।
ਲਓ ਵੀ ਗਿਆਰਾਂ ਬਾਰਾਂ ਕਿਲੋ ਬੌਲੀ ਆ ਹੈ, ਹੋਵੇਗੀ ਦੂਜਾ ਕਿ ਸੂਆ?
ਦੂਜਾ ਸੂਆ ਜੀ, ਪਿਓਰ ਦੂਜਾ ਸੂਆ, ਮਗਰ ਬੱਚਾ ਆ ਗਿਆ ਜੀ, ਕੱਲ ਦੁਪਹਿਰ ਦੀ ਸੂਈ ਆ,
ਲਓ ਵੀ ਦੂਜਾ ਸੂਆ, ਮਗਰ ਕੀ ਆ ਗਿਆ? ਮਗਰ ਬੱਚਾ। ਲਓ ਜੀ ਮਗਰ ਬੱਚਾ, ਬਿਲਕੁਲ ਇੱਕ ਰੰਗ ਬਲੈਕ ਬੱਚਾ ਮਗਰ, ਤੇ ਗਿਆਰਾਂ ਬਾਰਾਂ ਕਿਲੋ ਬੌਲੀ ਹੈ ਤੇ ਥੱਲੇ। ਆਹ ਦੇਖੋ ਜੀ,
ਤਿਆਰ ਹੈ ਜੀ। ਬਹੁਤ ਚੰਗੀ ਵਹਿੜ ਹੈ ਤੇ ਆਹ ਸੰਧੂ ਸਾਹਿਬ ਫੋਟਾਂ ਫੁੱਟੀਆਂ ਜਾ ਕੇ ਵੇਖ ਸਕਦਾ, ਮੁੜ ਕੇ ਕੋਈ ਆ ਕੇ ਆਖੇ ਸਿੰਗ ਹੈ ਜਾਂ ਕਿੱਥਾਂ।
ਆ ਮਾੜੀ ਮਾੜੀਆਂ ਫੋਟੋਆਂ ਜਿਹੀਆਂ ਆਈਆਂ ਨੇ।
ਫੋਟਾਂ ਆਪੇ ਫੁੱਟੀਆਂ ਵਾ ਪਹਿਲੀਆਂ ਹੀ, ਉਹ ਕਈ ਡਾਕਟਰ ਡਾਕਟਰ ਨਗੇਲੀ ਕਰ ਜਾਂਦੇ, ਉਹਦਾ ਕਰਕੇ ਥੋੜਾ ਜਿਹਾ ਸਮੱਸਿਆ ਆ ਜਾਂਦੀ ਹੈ।
ਹਾਂ ਬਿਲਕੁਲ,
ਮੋੜੀਏ ਵੀਰ ਜੀ,
ਆ ਲਿਓ ਜੀ। ਲਓ ਦੋਸਤੋ, ਦੋ ਕੁ ਡੰਗ ਦੀ ਜਿਹੜੀ ਚਵਾਈ ਹੋਈ ਆ, ਕੋਈ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਕਿਲੋ ਬੌਲੀ ਦੇ ਥੱਲੇ, ਕੱਲ ਦੀ ਸੂਈ, ਬੱਚਾ ਮਗਰ ਦੇ ਮੇਲ ਕਾਫ ਆ ਤੇ ਕੱਦ ਉੱਚਾ ਇਸ ਬੱਚੀ ਦਾ, ਠੀਕ ਆ ਜੀ।
ਬਾਕੀ ਜਾਨਵਰ ਵੇਖੋ, ਫੇਸ ਕੁਆਲਿਟੀ ਵੇਖੋ ਸੰਧੂ ਸਾਹਿਬ,
ਇੱਕ ਵਾਰੀ ਸੂਸ ਵਾਹ ਦੇ ਵਿੱਚ ਆਇਆ ਪਸ਼ੂ, ਸਾਰੇ ਭਰਾਵਾਂ ਨੂੰ ਜਦੋਂ ਆਪਾਂ ਦੂਜਾ ਤੀਜਾ ਦਿਨ ਕਹਿ ਦਿੰਦੇ ਆ, ਉਦੋਂ ਅੰਡਰਸਟੈਂਡ ਤੁਸੀਂ ਕਰ ਹੀ ਲੈਣਾ ਹੁੰਦਾ ਵੀ ਚਲੋ ਸੂਸ ਵਾਹ 'ਚ ਪਸ਼ੂ ਆਇਆ, ਇੱਕ ਵਾਰੀ ਥੋੜਾ ਜਿਹਾ ਲੱਕਾ ਜਿਹਾ ਲਾ ਜਾਂਦਾ, ਉਹ ਤੁਸੀਂ ਆਪ ਸਮਝਦਾਰ ਹੋ ਸਾਰੇ ਭਰਾ, ਠੀਕ ਆ ਜੀ।
ਵੱਡੀ ਵਹਿੜ ਹੈ ਸੰਧੂ ਸਾਹਿਬ।
ਤੇ ਸੂਸ ਵਾਹ ਕੇ ਇੱਕ ਵਾਰੀ ਹੋ ਜੂਗੀ ਸਿੱਧੀ। ਲਓ ਅੱਛਾ ਵੀਰੇ ਸੰਦੀਪ, ਇੱਕ ਮਾੜਾ ਜਿਹਾ ਇਧਰੋਂ ਕੰਨ ਆਪਾਂ ਦਿਖਾ ਦਿੰਦੇ ਆ ਵੀ ਆ ਵੀਰਾਂ ਨੂੰ ਵੀ ਕੰਨ ਇਧਰੋਂ ਕੱਟਿਆ ਨਾ।
ਹਾਂ, ਇਹ ਸੰਧੂ ਜਮਾਂਦਰ, ਸੰਧੂ ਸਾਹਿਬ ਜਮਾਂਦਰੂ ਨੇ ਕਈ ਕੱਟ ਕੇ ਖਵਾ ਦਿੰਦੇ ਹੁੰਦੇ ਪਸ਼ੂ ਨੂੰ, ਉਹ ਗੱਲ ਜਮਾਂਦਰੂ ਹੀ ਆ।
ਠੀਕ ਹੈ, ਠੀਕ ਹੈ। ਲਓ ਜੀ, ਇੱਕ ਬੰਨੇ ਦੋਸਤੋ ਕੰਨ ਜਿਹੜਾ ਆਪਾਂ ਜ਼ਰੂਰ ਤੁਹਾਨੂੰ ਦੱਸ ਦਿੰਦੇ ਆ, ਕਿਉਂਕਿ ਬਹੁਤੇ ਭੈਣ ਭਰਾ ਆਣ ਕੇ ਆਖਣ ਵੀ ਸ਼ਾਇਦ ਕੋਈ ਵਿਖਾਇਆ ਹੀ ਨਹੀਂ ਕੋਈ ਚੀਜ਼, ਠੀਕ ਆ, ਉਹ ਤੁਹਾਨੂੰ ਦੱਸ ਦਿੰਦੇ ਆਪਾਂ, ਠੀਕ ਆ ਜੀ।
ਮਾੜਾ ਜਿਹਾ ਕੱਟਿਆ ਜੀ। ਹਾਂਜੀ ਹਾਂਜੀ, ਥੋੜਾ ਜਿਹਾ ਕੱਟਿਆ ਵਾ ਸੰਧੂ ਸਾਹਿਬ, ਉਹ ਕੱਟਿਆ ਨਾ ਹੁੰਦਾ, ਉਹਦਾ ਕਰਕੇ ਮੈਂ ਦਸ ਹਜ਼ਾਰ ਡਾਊਨ ਦਊਂ ਬੱਚੀ।
ਬਾਕੀ ਵੱਛੀ ਓਵਰਆਲ ਚੰਗੀ ਆ। ਅੱਛਾ ਜੀ, ਨਹੀਂ ਦਸ ਨਹੀਂ, ਆਪਾਂ ਦਸ ਤੋਂ ਪਲੱਸ ਹੀ ਡਾਵਾਂਗੇ, ਕੋਈ ਗੱਲ ਨਹੀਂ।
ਹਾਂ, ਪਲਾਸੀ ਡਾ ਦਾਂਗੇ ਸੰਧੂ ਸਾਹਿਬ, ਤੁਸੀਂ ਸੋਚਿਆ ਜੇ ਧਾਰਾਂ ਮਾਰ ਕੇ ਵਿਖਾਉਣੀਆਂ, ਹੁਣ ਆਪਣੇ ਕੋਲ ਮਾਲ ਜ਼ਿਆਦਾ ਵਾ ਤੇ ਹਨੇਰਾ ਹੋ ਜਾਣਾ ਸੰਧੂ ਸਾਹਿਬ।
ਲਓ ਦੋਸਤੋ, ਠੀਕ ਹੈ ਜੀ,
ਚੋਣ ਇੱਕ ਨੰਬਰ ਤਸੱਲੀ ਵਾਲੀ ਆ, ਜਿੱਦਾਂ ਮਰਜ਼ੀ ਕੋਈ ਲੈ ਜਾ, ਇਸ ਤਰ੍ਹਾਂ ਭਾਵੇਂ ਧਾਰਾਂ ਕੱਢੀ ਜਾ, ਕੋਈ ਮੁਸ਼ਕਲ ਨਹੀਂ।
ਠੀਕ ਹੈ, ਠੀਕ ਹੈ।
ਵੇਖ ਕਿੱਡੀ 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 ਮੋਟੀ ਧਾਰ ਆ,
ਆਹ ਦੇਖੋ ਜੀ, ਵੈਸੇ ਦੋਸਤੋ ਕੱਲੇ ਕੱਲੇ ਪਸ਼ੂ ਨੂੰ ਆਪਾਂ ਚੋ ਕੇ ਵਿਖਾਉਣ ਦਾ ਇਰਾਦਾ ਤਾਂ ਹੈਗਾ, ਪਰ ਲੰਬਾ ਹੋ ਜਾਊਗਾ ਕੰਮ, ਠੀਕ ਹੈ ਜੀ।
ਆਪਾਂ ਬੱਚਾ ਵੀ ਨਹੀਂ ਲਓ ਆਹ ਲਓ, ਬੱਚਾ ਵੀ ਨਹੀਂ ਛੱਡਿਆ ਅੱਜ, ਹੁਣ ਛੇਤੀ ਛੇਤੀ ਥੱਲੇ ਮਾਰ ਦੇਣੇ, ਕੋਈ ਨਹੀਂ
ਆਹ ਦੇਖੋ ਜੀ, ਅਗਲੇ ਥਣਾਂ ਦੀ ਚੁਆਈ ਹੈ ਤੇ ਆਹ ਮਗਰਲੇ ਥਣਾਂ, ਕੋਈ ਲੱਤ ਛੱਡਦਾ ਨੂੰ ਪਤਾ ਨਹੀਂ ਕਰਮ ਵਾਲੀ ਨੂੰ, ਠੀਕ ਆ ਜੀ।
ਬੱਚਾ ਵੀ ਨਹੀਂ ਛੱਡਿਆ।
ਕੋਈ ਵੰਗਾ ਰੱਸੀ ਦੀ ਕੋਈ ਖਿਆਲ ਨਹੀਂ ਹੈਗਾ। ਫਿਲਹਾਲ ਅੱਗੇ ਭਰਾ ਦੀ ਕਿਸੇ ਦੀ ਆਪਣੀ ਇੱਛਾ ਜੇ ਪਾਉਣਾ ਪਾ ਲਿਓ, ਠੀਕ ਆ।
ਵੇਖੋ ਸੰਧੂ ਸਾਹਿਬ,
ਆਹ ਦੇਖੋ ਜੀ,
ਚਲੋ ਇਹ ਵੀ ਦੱਸਤਾ ਜੀ ਆਪਾਂ, ਬੜੀ ਠੰਡੀ ਧੀਰੀ ਜੀ ਬੱਚੀ।
ਬਹੁਤ ਵਧੀਆ ਚੰਗੀ ਹੈ ਵੀਰੇ। ਥੋੜਾ ਸਮਾਂ ਨਹੀਂ ਸੰਦੀਪ ਕਹੀਦਾ ਹੁੰਦਾ, ਬਾਕੀ ਤਾਂ ਗੱਲ ਹੈ ਵੀ ਬਹਿਣ ਨੂੰ ਥੱਲੇ ਤਾਂ ਕੋਈ ਬਾਹਲੀ ਵੱਡੀ ਗੱਲ ਨਹੀਂ ਗੀ।
ਹਾਂਜੀ ਹਾਂਜੀ, ਹਾਂ ਕੋਈ ਗੱਲ ਨਹੀਂ, ਭਾਵੇਂ ਚੋ ਕੇ ਵਿਖਾ ਦਿੰਦੇ, ਭਾਵੇਂ ਬੋਲਾ ਚੌਦਾਂ ਪੰਦਰਾਂ ਹੋਵੇ, ਪਰ ਆਪਾਂ ਬਾਰਾਂ ਦੱਸਦੇ ਆ ਵੀ ਜਿਹੜਾ ਘੱਟ ਹੀ ਦੱਸੋ ਕਿਲੋ।
ਲਓ ਵੀ ਭਰਾਵੋ, ਬਾਕੀ ਰੋਕ ਰੋਕ ਦਾ ਥਾਣਾ,
ਤੇ ਵੱਛੀ ਦੁੱਧ ਕਰੂਗੀ ਵੀਹ ਬਾਈ ਕਿਲੋ ਜੀ।
ਬਾਕੀ ਰੋਕ ਰੋਕ ਦਾ ਥਾਣਾ, ਵੰਡ ਸਪੇਸ ਬੜੀ ਚੰਗੀ ਆ। ਲੈ ਵੀ ਸੰਦੀਪ, ਇਹਦਾ ਮੁੱਲ ਵੀਰੇ
ਹਾਂਜੀ ਸੰਧੂ ਸਾਹਿਬ, ਮੁੱਲ ਦਾ ਪੋਤਰਾ ਤੇ ਵੱਛੀ ਦੇਣੀ ਪਝੱਤਰ ਹਜ਼ਾਰ ਦੀ, ਚਲੋ ਮਾੜਾ ਮੋਟਾ ਤੁਸੀਂ ਘੱਟ ਗਿਣ ਲਓ, ਸੱਤਰ ਦੀ ਦੇ ਦਈਏ,
ਹਾਂ ਸੱਤਰ ਦੀ ਥਾਂ ਆਉਣ ਦੇ ਜਿੰਨਾ ਵੀ ਆਇਆ ਜਾਂਦਾ, ਪੈਂਹਠ ਦੀ ਘੱਟ ਦੇ ਹੋਰ ਕਸਰ
ਪੈਂਹਠ ਦੀ ਦੇ ਦਈਏ, ਹਾਂ ਤਰੇਹਠ ਦੀ ਦੇ ਦਈਏ,
ਆਉਣ ਦੇ ਇਸੇ ਤਰ੍ਹਾਂ ਹੀ ਥੱਲੇ ਹੁਣ ਫਿਰ
ਬਾਹਠ ਦੀ ਦੇ ਦਿਓ ਫਿਰ। ਖੋਜੇ
ਕਿਉਂ?
ਵੇਖੋ ਹੁਣ ਤੁਹਾਡੀ ਮਰਜ਼ੀ ਹੈ।
ਬਸ ਠੀਕ ਹੈ ਵੀਰ, ਖੁਸ਼ੀ ਖੁਸ਼ ਆ, ਚੰਗੀ ਆ ਵੱਛੀ ਚੰਗੀ ਆ।
ਖੋਜੇ ਬਹੁਤ ਜ਼ਿਆਦਾ ਚੰਗੀ ਸੰਧੂ ਸਾਹਿਬ, ਮਾਲ ਤੇ ਹੈਗਾ ਪੈਂਹਠ ਹਜ਼ਾਰ ਦਾ, ਪਰ ਤੁਸੀਂ ਜਿਹੜਾ ਤਿੰਨ ਹਜ਼ਾਰ ਦਵਾਤਾ ਨਾ, ਤੁਸੀਂ ਭੈਣ ਭਰਾਵਾਂ ਦਾ ਜ਼ਿਆਦਾ ਸੋਚਦੇ ਜੀ ਹੋਣਾ।
ਬਾਕੀ ਆਪਣੇ ਭੈਣ ਭਰਾ ਜਿੰਨੇ, ਮੈਂ ਵੀਰ ਮੈਨੂੰ ਸੋਚਣਾ ਪੈਂਦਾ, ਆਪਣੇ ਨਾਲ ਜੁੜੇ ਆਪਣਾ ਪਿਆਰ ਕਰਦੇ ਆ ਸਾਰੇ ਵੀਰ, ਤੇ ਜੇ ਆਪਾਂ ਮਾਲ ਰਹਿਤ ਨਾ ਦਈਏ ਫਿਰ ਸਵਾਦ ਕੀ ਆਇਆ।
ਹਾਂਜੀ ਹਾਂਜੀ, ਪਿਆਰ ਕਰਦੇ ਆ। ਚਲੋ ਫਾਇਦਾ ਕੀ ਹੋ ਗਿਆ। ਹਾਂਜੀ ਸੰਧੂ ਸਾਹਿਬ, ਚਲੋ ਤੁਸੀਂ ਕਹਿਤਾ ਬਹੁਤ ਜ਼ਿਆਦਾ ਔਖਾ ਜੀ, ਤੁਸੀਂ ਕਹਿਤਾ ਤੁਹਾਡੇ ਵਾਸਤੇ ਤਰੇਹਠ ਹਜ਼ਾਰ ਦੀ ਵੱਛੀ ਹੈ ਜੀ।
ਲਓ ਵੀ ਮਿਹਨਤ ਤੁਸੀਂ ਵੀ ਕਰਦੇ ਹੋ, ਮਾਲ ਇਕੱਠਾ ਕਰਨਾ ਬੜਾ ਔਖਾ ਇਹਨਾਂ ਤੇ। ਲਓ ਦੋਸਤੋ, ਬਾਕੀ ਥਣ ਪੂਰਾ ਵੰਡ ਤੇ ਬੜਾ ਲੰਬਾ ਥਣ ਆ, ਤੇ ਚੱਡਾ ਵੇਖੋ ਬਿਲਕੁਲ ਸੂਹ ਨਾਲ ਲਾਈ ਖੜੀ ਕਰਮਾਂ ਵਾਲੀ
ਹੱਥੀਆਂ ਦਾ ਚੱਡਾ ਵੇਖੋ ਨਿੱਗਰ ਕਿੱਡਾ ਲੇਵਾ, ਥੱਬੇ ਨਾਲ ਥੱਬੇ ਵਾਲੀ, ਤੇਰਾਂ ਬਾਰਾਂ ਤੇਰਾਂ ਕਿਲੋ ਬੌਲੀ ਖੁੱਲੀ ਆ, ਕੱਲ ਸੂਈ ਦੁਪਹਿਰੇ ਜੀ।
ਬਿਲਕੁਲ। ਆਹ ਬੱਚਾ ਵੇਖੋ, ਠੀਕ ਹੈ ਜੀ, ਆਹ ਬਲਦ ਮਗਰ ਵੇਖੋ ਕਿੱਡਾ ਤਗੜਾ।
ਦੂਜਾ ਸੂਆ, ਦੂਜਾ ਸੂਆ।
ਇਸ ਤੋਂ ਬਾਅਦ ਇੱਕ ਤੁਹਾਨੂੰ ਇੱਕ ਹੋਰ ਰੰਗ ਪ੍ਰਿੰਟ ਦੇ ਵਿੱਚ ਡੱਬੀ ਵੈੜ ਦਿਖਾ ਦਿੰਦੇ ਆ, ਇਹ ਵੀ ਕਰਮ ਵਾਲੀ ਗੱਭਣ ਹੀ ਹੈ ਨਾ ਸੰਦੀਪ?
ਹਾਂਜੀ ਸੰਧੂ ਸਾਹਿਬ, ਪਿਓਰ ਦੂਜਾ ਸੂਆ ਆ ਕੇ ਉਹਨਾਂ ਦਿੱਤੀ, ਤੀਜਾ ਸੂਆ ਮੰਨ ਕੇ ਕੋਈ ਸੌਦਾ ਕਰੇ, ਅਸੀਂ ਸੂਆ ਇੱਕ ਵੱਧ ਦੱਸਾਂਗੇ।
ਹਾਂ, ਬਾਕੀ ਸੁੰਦਰਤਾ ਬੜੀ ਹੈ ਵੈੜ ਦੀ।
ਗੱਬਣ ਪਿਆਰੀ ਤਿਆਰੀ ਵਾਲੀ, ਫਿਟਨੈਸ ਵੇਖੋ ਕਿੱਡੀ ਵੱਛੀ ਦੀ।
ਆਹ ਵੇਖੋ ਜੀ, ਆਰਡਰ ਵੇਖੋ,
ਪਹਿਲੇ ਸੂਏ ਯਾਨੀ ਕਿ ਜਿੰਨਾਂ ਤੋਂ ਲਈ ਆ ਚੌਵੀ ਕਿਲੋ ਦੁੱਧ ਆਂਦੇ ਚੋਇਆ ਤੇਈ ਚੌਵੀ।
ਕੰਪੈਕਟ ਆਰਡਰ ਦੇ ਵਿੱਚ ਆ, ਤੇ ਹਵਾਨਾ ਲੈਵਾ ਦੋਸਤੋ ਬਿਲਕੁਲ ਫਿਕਸ ਰੱਖੂਗੀ।
ਬਾਕੀ ਚਲੋ ਦੁੱਧ ਅਗਲੇ ਦੇ ਪਾਏ ਦਾ ਸਾਂਭੇ ਦਾ।
ਆ ਦੇਖੋ, ਅਜੇ ਮਤਲਬ ਆਉਂਦੀ ਵੀ ਸੂ ਸੁੱਕੀ ਗੂੰਦੀ ਆ, ਠੀਕ ਹੈ ਜੀ।
ਮੈਂ ਨਾ ਮਾੜੀ ਮਾੜੀ ਗੂੰਦ ਹੀ ਆਉਂਦੀ ਜੇ, ਸੁੱਕੀ ਬਿਲਕੁਲ ਗੂੰਦ ਨਿਕਲਦੀ ਹੈ ਜੀ।
ਹਾਂ
ਬਾਕੀ ਥਣਾਂ ਦੀ ਫੁੱਲ ਆਪਣੀ ਗਰੰਟੀ ਆ, ਭੂ ਕਰਗੀ ਪੋਲੀ ਆ ਜੀ।
ਠੀਕ ਆ, ਸੁਣ,
ਕੋਈ ਲਾਮਾ ਥਣਾਂ ਦੇ ਵਿੱਚ ਆਵੇ ਉਹਦੀ ਆਪਣੀ ਗਰੰਟੀ ਆ। ਗੱਡੀ ਆਪਣੀ ਦਾ ਮਾਲ ਲਾ ਕੇ ਤੋਂ ਲਾਉਂਦੇ ਤਾਰ ਸਾਰੀ, ਫਿਰ ਡਰਾਈਵਰ ਨੂੰ ਚਾਹ ਪਿਆਵੇ, ਪਹਿਲਾਂ ਗੱਡੀ ਚੋਂ ਮਾਲ ਲਾ ਕੇ ਚਾਰੇ ਥਣ ਚੈੱਕ ਕਰੇ, ਫਿਰ ਗੱਡੀ ਵਾਲੇ ਨੂੰ ਪੈਸੇ ਦੇ ਕੇ ਭੇਜੇ।
ਠੀਕ ਆ ਜੀ, ਬਿਲਕੁਲ ਬਿਲਕੁਲ। ਲਓ ਦੋਸਤੋ, ਸੈਕਿੰਡ ਟਾਈਮਰ ਦੂਜਾ ਸੂਆ, ਤਾਂ ਦਿਨ ਹਜੇ ਕਰਮ ਵਾਲੀ ਇਹ ਲੈਂਦੀ ਆ, ਠੀਕ ਆ ਜੀ। ਹਜੇ ਬਿਲਕੁਲ ਟਿੱਪਣ ਤੋਂ ਪਾਉਣ ਜਿਹੜੀ ਆ ਸੁੱਕੀ ਗੂੰਦ ਆਉਂਦੀ ਆ। ਉਹ ਮੇਰਾ ਵੀਰ ਹੈ, ਜਿੱਦਾਂ ਮਰਜ਼ੀ ਕੋਈ ਭਰਾ ਆਪਣੀ ਤਸੱਲੀ ਆਨਲਾਈਨ ਕਰ ਲੇ, ਇੱਥੇ ਆਣ ਕੇ ਕਿਸੇ ਨੇ ਕਰਨੀ ਹੈ ਤੇ ਇੱਥੇ ਆਣ ਕੇ ਟਿੱਪ ਕੇ ਤਸੱਲੀ ਕਰ ਲੇ। ਆਹ ਵੇਖੋ ਜੀ। ਸੋ ਬਾਕੀ ਫੈਸ਼ਨ ਫੂਸ਼ਨ ਵੱਛੀ ਦਾ ਕਰੋ ਚੈੱਕ, ਬੂਥੀ ਪੱਥੀ ਵੇਖੋ, ਆ ਵੇਖੋ। ਅੱਜ ਤਾਂ ਸੰਦੀਪ ਸਿੰਘ ਜ਼ਿਆਦਾ ਸ਼ਿੰਗਾਰ ਇਹਨੂੰ ਲੱਗਦਾ ਸਾਰਾ ਪਾਤਾ।
ਅੱਜ ਤਾਂ ਸੰਧੂ ਸਾਹਿਬ ਮੈਂ ਨਾ ਪਰੇ ਗੱਲਾਂ ਹੀ ਆ, ਅੱਜ ਤੇ ਦੋ ਦੋ ਪੈ ਗਈਆਂ ਤੇ ਵੱਛੀ ਬੜੀ ਚੰਗੀ ਹੈ।
ਹਾਂ
ਵੱਛੀ ਦੀ ਜਿੰਨੀ ਤਾਰੀਫ ਕਰ ਲਓ ਉਨੀ ਸੰਧੂ ਸਾਹਿਬ ਥੋੜੀ ਆ।
ਹਾਂਜੀ ਹਾਂਜੀ, ਚੰਗੇ,
ਜੇ ਵੈੜ ਬੱਚਾ ਚੜਦੀ ਉਹਦੇ ਥੱਬੇ ਦਾ ਚੱਡਾ ਹੋਏ ਨਾ ਥੱਲੇ ਵੱਛੀ ਦੇ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਲਓ ਵੀ ਦੋਸਤੋ, ਇਹਨੇ ਵੇਖੋ ਕਰਮ ਵਾਲੀ ਨੇ, ਠੀਕ ਹੈ ਜੀ, ਇਹਨੇ ਆਪਦੇ ਆਵਾਂ ਧਾਵਾਂ ਤੇ ਆਉਣਾ ਅਜੇ। ਪੰਜਾਂ ਛੇਆਂ ਸੱਤਾਂ ਦਿਨਾਂ ਦਾ ਆਈਡੀਆ ਕੋਈ ਮੰਨ ਕੇ ਮੇਰਾ ਵੀਰ ਸੌਦਾ ਕਰ ਲੇ।
ਹਾਂਜੀ
ਵੰਡਾਂ ਸਪੇਸਾਂ ਚੰਗੀਆਂ, ਢਿੱਲਾਂ ਢੁੱਲਾਂ ਲੜਾ ਲੁੜਾ ਹੈਗੀਆਂ ਨੇ ਜੇ ਹਵਾਨੇ ਚੱਡੇ 'ਚ, ਅਜੇ ਸੁਣਦੀ ਨਹੀਂ ਕੀ ਕਰਮ ਵਾਲੀ ਕੋਈ ਪੰਜ ਸੱਤ ਦਿਨ। ਤੇ ਇਹ ਵੀ ਸੰਦੀਪ ਇਹਦਾ ਵੀ ਦੱਸ ਵੀਰੇ ਦਈਏ ਕਿੰਨੇ ਦੀ?
ਸੰਧੂ ਸਾਹਿਬ, ਮੈਂ ਤਾਂ ਨਾ ਵੱਛੀ ਵੇਚਦੀ ਹੈ ਪਚਾਸੀ ਹਜ਼ਾਰ ਦੀ ਹੈ, ਦੁੱਧ ਕਿਲੋ ਬਣਾ ਕੇ ਵੇਚ ਦਾਂਗੇ ਭਾਵੇਂ ਤੇਈ ਚੌਵੀ ਕਿਲੋ।
ਨਹੀਂ ਯਾਰ ਗੱਲ ਨਹੀਂ ਬਣੀ ਫਿਰ, ਮੈਂ ਬਾਣਾ ਨੇੜੇ ਨੇੜੇ ਨਹੀਂ ਹੈਗਾ ਕੰਮ, ਦੂਰ ਰੱਖੀਏ ਕੰਮ।
ਨਹੀਂ ਬਣੀ, ਇੱਕੋ ਹੀ ਗੱਲ ਸਤੱਤਰ ਹਜ਼ਾਰ ਦੀ ਦੇ ਦਈਏ।
ਸਤੱਤਰ ਦੀ
ਹਾਂ ਨਹੀਂ, ਪਝੱਤਰ ਦੀ ਦੇ ਦਿਓ ਫਿਰ, ਦੱਸੋ ਕਹਿੰਦੇ ਇਹ ਤੋਂ ਥੱਲੇ ਨਾ ਕਰਿਓ ਹੁਣ।
ਆਉਣ ਦੇ ਹੋਰ ਥੱਲੇ। ਅੱਛਾ, ਹੱਥ ਖੜੇ ਆ।
ਪਝੱਤਰ ਦੀ ਦੇ ਦਿਓ ਬੱਚੀ। ਚੰਗੀ ਕਿ ਨਹੀਂ ਇਤਨਾ ਬੱਚੀ ਬੱਚੀ ਚੰਗੀ ਕਿ ਨਹੀਂ ਇਹ ਦੱਸੋ।
ਨਹੀਂ, ਵੱਛੀ ਚੰਗੀ ਆ, ਵੱਛੀ ਆਪਾਂ ਸਾਰਿਆਂ ਨੂੰ ਵਿਖਾਉਣ ਡਏ ਆਪਾਂ ਵੀਰਾਂ ਨੂੰ।
ਹਾਂ ਹਾਂ, ਭਲੀ ਜਿਹੜੀ ਚੰਗੀ ਆ, ਵੱਡੀ ਵੈੜ ਆ।
ਵੱਛੀ ਸਾਰੇ ਬੰਨੋਂ ਸਾਫ ਸੁਥਰੀ ਆ। ਲਓ ਵੀ ਪਝੱਤਰ ਹਜ਼ਾਰ ਦੇ ਦੋਸਤੋ, ਸੰਦੀਪ ਆਂਦਾ ਵੀ ਇਹਦੇ ਵਿੱਚੋਂ ਹੋਰ ਨਹੀਂ ਕੋਈ ਲੈਸ ਹੋ ਸਕਦੀ, ਇਹ ਵੀ ਹੱਥ ਖੜੇ ਆ।
ਪਝੱਤਰ ਦੀ ਦੇ ਦਾਂਗੇ।
ਪਝੱਤਰ ਹਜ਼ਾਰ ਦੀ ਵੱਛੀ ਮਿਲ ਜੂਗੀ।
ਹਾਂ ਹਾਂਜੀ ਹਾਂਜੀ,
ਬਾਕੀ ਮੂੰਹ ਮੱਥੇ ਦੀ ਤੁਹਾਨੂੰ ਦਿਖਾਤੀ ਆ, ਥਣਾ ਥੁਣਾ ਦੀ ਪ੍ਰੋਪਰ ਤੁਹਾਨੂੰ ਦਿਖਾਤੀ ਆਪਾਂ, ਠੀਕ ਆ ਜੀ। ਉਹ ਦੋਸਤੋ, ਅੱਗੇ ਇੱਕ ਤੁਹਾਨੂੰ ਇੱਕ ਹੋਰ ਵੈੜ ਆਪਾਂ ਦਿਖਾ ਦੇਣਾ। ਸੰਦੀਪ, ਇਹ ਵੀ ਬੜੀ ਫੱਬੀ ਖੜੀ ਆ ਕਰਮਾਂ ਵਾਲੀ।
ਬਹੁਤ ਜ਼ਿਆਦਾ ਵੈੜ ਚੰਗੀ ਆ ਸੰਧੂ ਸਾਹਿਬ, ਹਰ ਸ਼ਹਿਰ ਚ ਵੀ ਆਉਂਦੀ ਹੈ, ਜਿੱਚ ਮਰਜ਼ੀ ਕੋਈ ਗਿਣ ਕੇ ਵੀਰ ਆਪਦਾ ਸੌਦਾ ਕਰੇ।
ਅੱਛਾ ਜੀ,
ਦੂਜਾ ਸੂਆ ਸੂਣੀ ਆ, ਪਹਿਲੇ ਸੂਏ ਦਾ ਚੰਗਾ ਦੁੱਧ ਦਾ ਰਿਕਾਰਡ ਰਿਹਾ ਇਹਦਾ, ਤੇ ਵੈੜ ਦਾ ਬਾਕੀ ਮੁੱਲ ਕੋਈ ਨਹੀਂ ਸੰਧੂ ਸਾਹਿਬ ਇਹਦਾ।
ਲਓ ਵੀ। ਅੱਛਾ ਜੀ, ਲਓ ਦੋਸਤੋ, ਵੈੜ ਤੁਸੀਂ ਕਰੋ ਚੈੱਕ। ਦੂਜਾ ਸੂਆ ਹੁਣ ਹੋਊਗੀ ਕਿ ਤੀਜਾ ਵੀਰੇ?
ਦੂਜਾ ਦੂਜਾ ਜੀ ਸੂਆ ਦੂਜਾ ਤੇ ਕੋਈ ਤੀਜਾ ਮੰਨ ਕੇ ਸੌਦਾ ਕਰ ਲਿਆ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਸੰਧੂ ਸਾਹਿਬ।
ਦੂਜਾ ਸੂਆ ਆ ਆ ਨਹੀਂ ਕੋਈ ਇੱਕ ਅੱਧੇ ਸੂਏ ਨਾਲ ਕੋਈ ਵੱਡੀ ਗੱਲ ਨਹੀਂ।
ਸਾਨੂੰ ਚੰਗੀਆਂ ਲੱਗੀਆਂ ਅਸੀਂ ਰੁਪਈਏ ਲਾ ਕੇ ਲੈ ਆਂਦੇ, ਜੇ ਕਿਸੇ ਨੂੰ ਚੰਗੀ ਲੱਗਦੀ ਤੇ ਕੋਈ ਲੈ ਜਾਓ। ਆਹ ਜੋੜਾ ਸੰਧੂ ਸਾਹਿਬ ਅੱਜ ਵਿੱਚ ਹੈ ਬਹੁਤ ਚੰਗਾ।
ਲਓ ਵੀ, ਲਓ ਵੀ, ਇਹ ਦੋ ਵੈੜਾਂ ਜਿਹੜੀਆਂ ਦੋਸਤੋ ਵਿਕ ਗਈਆਂ ਨੇ, ਆ ਜਾ ਰਹੀਆਂ ਨੇ, ਠੀਕ ਹੈ ਜੀ।
ਇੱਕ ਸੂਈ ਜਾਂਦੀ, ਇੱਕ ਉਹ ਵੈੜ ਬਾਹਰ ਵੱਜੀ ਜੇ ਵੱਡੀ।
ਹਾਂ ਹਾਂ, ਆ ਬੱਚੀ ਤੁਸੀਂ ਆਹ ਕਰੋ ਚੈੱਕ, ਠੀਕ ਹੈ ਜੀ। ਦੂਜਾ ਸੂਆ ਕੋਈ ਵੀਰ ਤੀਜਾ ਮੰਨ ਲੇ, ਤੇ ਦਿਨਾਂ ਦੇ ਵਿੱਚ ਬਾਕੀ ਤਿਆਰੀ ਹੈ ਥੱਲਿਓਂ ਪੂਰੀ ਮੁਕੰਮਲ। ਲੈ ਜੂ ਅਜੇ ਦਿਨ, ਹਜੇ ਲੈ ਜੇ ਚਾਰ ਪੰਜ ਲੈ ਜੇ।
ਅਜੇ ਲੈ ਜਾਓ, ਬਾਕੀ ਥੱਲਿਓਂ ਵੇਖੋ ਕਿੱਡੀ ਸਾਫ, ਦੇਖੋ ਵੈੜ।
ਤੇ ਆਹ ਵੇਖੋ, ਲਓ ਦੋਸਤੋ, ਠੀਕ ਹੈ ਜੀ।
ਆਹ ਵੀ ਵੈੜ ਸੰਧੂ ਸਾਹਿਬ ਵੱਡੀ ਗੱਭਣ ਆਪਾਂ ਵੇਚਤੀ ਅੱਜ।
ਸੋ ਬੱਠਲ ਜਿੱਡਾ ਲੇਵਾ ਕਰਮ ਵਾਲੀ ਦਾ ਆ ਵੀ ਵਿਕ ਗਈ ਏ।
ਆਹ ਜਿਹੜੀ ਵੱਡੀ ਵੇਗੀ ਹੈ ਵੀਰ ਜੀ, ਵੇਗੀ।
ਲਓ ਜੀ, ਇਹ ਵੀ ਸੇਲ ਹੋ ਗਈ ਹੈ, ਠੀਕ ਹੈ ਜੀ।
ਹਾਂ ਸੀ
ਸੋ ਵਹਿੜਾਂ ਜਿਹੜੀਆਂ ਕੁਝ ਕੁ ਦੋ ਤੋਂ ਤਿੰਨ ਨਗ ਜਿਹੜੇ ਹੁਣੇ ਹੁਣੇ ਵਿਕੇ ਆ ਦੋਸਤੋ, ਜਾ ਰਹੇ ਆ। ਅੱਛਾ ਅੱਛਾ ਜੀ, ਵੇਖੇ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ। ਆ ਲਓ ਜੀ, ਇਹ ਕਿੱਧਰ ਮੰਡੀ ਗੋਬਿੰਦਗੜ੍ਹ ਚਲੀ? ਠੀਕ ਹੈ ਜੀ,
ਬੰਦ ਕੇ ਸੰਧੂ ਸਾਹਿਬ, ਬੰਦ ਕੇ ਰਾਣਾ ਮਖੌਲ ਕਰਦਾ ਸੰਧੂ ਸਾਹਿਬ ਹੈ।
ਹਾਂਜੀ ਹਾਂਜੀ, ਕੋਈ ਨਹੀਂ ਕੋਈ ਨਹੀਂ ਜੀ। ਲਓ ਵੀ ਇਹ ਦੋਸਤੋ ਵਹਿੜ ਜਿਹੜੀ ਆਪਾਂ ਪ੍ਰੋਪਰ ਤੁਹਾਨੂੰ ਦਿਖਾਤੀ ਹੈ, ਥਣ ਲੇਵੇ ਦੀ ਇਧਰੋਂ ਦਿਖਾ ਦਿੰਦੇ ਆ।
ਆ ਆ ਲੈ ਵੀਰ,
ਭਲੂਣ ਥੋੜੀ ਜਿਹੀ ਤੁਹਾਨੂੰ ਨਜ਼ਰ ਆਊਗੀ ਇੱਕ ਪਾਸੇ, ਕਿਉਂਕਿ ਭਲਾ ਭੁਲਾ ਪਾ ਕੇ ਕਰਮ ਵਾਲੀ ਨੇ ਸੂਣਾ।
ਬਾਕੀ ਰੰਗ ਕੁਆਲਿਟੀ ਸੰਧੂ ਸਾਹਿਬ ਹਰ ਸ਼ਹਿਰ ਵਰਗੀ। ਠੰਡੀ ਵੇਖੋ ਕਿੱਡੀ, ਇੱਧਰ ਦੇਖੋ ਕਿੱਡੀ ਠੰਡੀ ਵੱਛੀ।
ਹਾਂ ਲਓ
ਦੁੱਧ ਚੰਗਾ ਚਵਾ ਦੂ ਸੰਧੂ ਸਾਹਿਬ, ਵੈੜ ਵੀ ਵੱਡੀ ਵੈੜ ਆ।
ਵੀਰੇ ਸੰਦੀਪ, ਦੱਸ ਦੇ ਦਾ ਵੀ ਮੁੱਲ ਪਚਾਸੀ।
ਮੁੱਲ ਜੇ ਪਚਾਸੀ ਹਜ਼ਾਰ, ਸੂਈ ਦੇਣੀ ਪਚਾਸੀ ਦੀ। ਇਸ ਤਰ੍ਹਾਂ ਵੀਰਾਂ ਭਰਾਵਾਂ ਨੇ ਸਾਰਿਆਂ ਨੂੰ ਆਪਾਂ ਸਤੱਤਰ ਦੀ ਦੇ ਦਈਏ।
ਹਾਂਜੀ, ਗੱਬਣ ਸਤੱਤਰ ਦੀ, ਹੋਰ ਵੀ ਲੈਸ ਕਰਦੀ ਚੱਲ
ਹਾਂਜੀ, ਦੋ ਹਜ਼ਾਰ ਛੱਡ ਦਈਏ, ਪਝੱਤਰ ਦੀ ਦੇ ਦਈਏ, ਪਝੱਤਰ ਦੀ ਵੱਛੀ ਦੇ ਦਈਏ।
ਪਝੱਤਰ ਦੀ, ਪਝੱਤਰ ਦੀ।
ਹਾਂਜੀ,
ਲੈ ਫਿਰ ਸਵਾਲ ਨਹੀਂ, ਪਝੱਤਰ ਦੀ ਤਾਂ ਆਪਾਂ ਪਰਲੀ ਕੀਤੀ ਆ, ਉਹਦੇ ਨਾਲ ਵੇਲਾ ਵੀ ਥੋੜੀ ਜਿਹੀ ਇੰਨੀ ਕੁ ਨੀਵੀਂ ਆ।
ਤਿਹੱਤਰ ਦੀ ਦੇ ਦਈਏ ਫਿਰ ਹੋ ਜੇ।
ਤਿਹੱਤਰ ਦੀ।
ਹਾਂਜੀ,
ਲਓ ਵੀ ਕਸਰ ਹੋਰ ਕੱਢਤੀ ਦੋਸਤੋ, ਦੋ ਹਜ਼ਾਰ ਤਿਹੱਤਰ ਹਜ਼ਾਰ ਦੀ ਤੁਹਾਨੂੰ ਜਿਹੜੀ ਵੈੜ ਮਿਲ ਜੂਗੀ, ਠੀਕ ਆ ਜੀ।
ਤਿਹੱਤਰ ਦੀ ਦੇ ਦਾਂਗੇ। ਹੋ ਜੇ ਵੀ ਅੱਜ ਵੀ ਮਾਲ ਸੰਧੂ ਸਾਹਿਬ ਆਪਣਾ ਉੱਡ ਜਾਣਾ ਜਾਂ ਫੇਰ ਗੱਲ ਕਰਿਓ।
ਤੇ ਅੱਜ ਦੀ ਘੜੀ ਬਹੁਤ ਖੂਬਸੂਰਤ ਚੰਗੀਆਂ ਵਹਿੜਾਂ ਨੇ ਕਰਮਾਂ ਵਾਲੀਆਂ, ਬਾਕੀ ਅੱਗੇ ਲੈਣੇ ਦੇਣੇ ਮੁਕੱਦਰ ਹੁੰਦੇ ਆ ਵੀਰੋ। ਬਹੁਤ ਵਧੀਆ ਚੰਗੀਆਂ ਵਹਿੜਾਂ ਨੇ, ਤੰਦਰੁਸਤ, ਜਿੱਦਾਂ ਮਰਜ਼ੀ ਆਪਾਂ ਤੁਹਾਨੂੰ ਤੋਰ ਫੇਰ ਕੇ ਦਿਖਾਤਾ। ਥੱਲੇ ਲੇਵੇ ਦੀ ਆਪਣੀ ਟਿੱਪ ਤੋਂ ਪਾ ਕੇ ਤਸੱਲੀ ਕਰ ਲਿਓ। ਇੱਧਰ ਇੱਕ ਤੁਹਾਨੂੰ ਇੱਕ ਹੋਰ ਨਗ ਦਿਖਾ ਦਿੰਦੇ ਆ ਸੰਦੀਪ, ਇਹਦਾ ਵੀਰੇ ਕੀ ਵੇਰਵਾ?
ਅੱਠ ਦਿਨ ਲੈ ਜਾਓ ਸੰਧੂ ਸਾਹਿਬ, ਸੱਤ ਅੱਠ ਦਿਨ ਲੈ ਜਾਣੇ ਜੀ। ਬਹੁਤ ਬਣੂ ਵੱਛੀਆਂ।
ਅੱਠ ਸੱਤ ਕੁ ਦਿਨ ਹਜੇ ਦੋਸਤੋ ਕੱਢਦੀ ਆ, ਬਾਕੀ ਥੱਲਿਓਂ ਵੇਖੋ,
ਪਹਿਲੇ ਸੂਏ ਦੁੱਧ ਇਹਨੇ ਯਾਨੀ ਕਿ ਕੋਈ ਅਠਾਰਾਂ ਕਿਲੋ, ਸਤਾਰਾਂ ਅਠਾਰਾਂ ਕਿਲੋ ਭਰਿਆ ਜੀ।
ਬਾਕੀ ਚੱਡਾ ਬੜਾ ਨਿੱਗਰ ਐ ਵੇਖੋ।
ਬਹੁਤ ਜ਼ਿਆਦਾ ਨਿੱਗਰ ਚੱਡਾ, ਦੂਜੇ ਸੂਆ, ਥਣ ਵੇਖੋ ਲੱਗਾ ਕੁਆਲਿਟੀ ਵਾਲਾ ਵੱਛੀ ਨੂੰ।
ਹਾਂ ਆਹ ਵੇਖੋ ਜੀ, ਉਹ ਕੱਲੀਆਂ ਕਹਿਣ ਵਾਲੀਆਂ ਗੱਲਾਂ ਨਹੀਂ ਕਿਸਾਨ ਵੀਰੋ, ਬਾਕੀ ਹੱਥੀ ਮੁੱਠੀ ਦਾ ਥਣ ਆ, ਵੰਡ ਸਪੇਸ ਚੰਗੀ ਦਿਖਾਈ ਦੇ ਰਹੀ ਆ, ਬਹੁਤ ਸੋਹਣੀ ਆਰਡਰ ਕੁਆਲਿਟੀ ਆ। ਦੂਜਾ ਕੁ ਸੂਆ ਹੋ ਗਿਆ ਵੀ।
ਦੂਜਾ ਸੂਆ ਸੰਧੂ ਸਾਹਿਬ, ਵੱਛੀ ਬਹੁਤ ਜ਼ਿਆਦਾ ਚੰਗੀ।
ਸੋ ਵਜਨ ਬੇਟਾ ਚੈੱਕ ਕਰੋ ਦੋਸਤੋ, ਠੀਕ ਆ ਜੀ।
ਸੋ ਭਾਰੇ ਸਰੀਰਕ ਬਣਤਰ ਦੇ ਵਿੱਚ ਤੇ ਥੱਲਿਓਂ ਚੰਗੀ ਕਰਮਾਂ ਵਾਲੀ ਬਣ ਕੇ ਤਿਆਰ ਆ।
ਇਹ ਰਾਣਾ ਵੀਰ ਆਪਣਾ ਚੱਲਿਆ ਜੇ ਮਾਲ ਛੱਡਣਾ ਤੇ ਆਂਦਾ ਵੀ ਝਾਤੀ ਮਰਾਓ, ਇਹ ਆਂਦਾ ਵੀ ਕੈਮਰਾ ਮਰਾਓ, ਤੋਰੋ ਜੀ ਤੋਰੋ।
ਹਾਂ, ਲਓ ਮਹਾਰਾਜ, ਲਓ ਮਹਾਰਾਜ, best of luck, best of luck.
ਆ ਇਸ ਤਰ੍ਹਾਂ ਇਸ ਤਰ੍ਹਾਂ ਵੀਰ ਆਉਂਦੇ ਰਹਿਣ ਤੇ ਮਾਲ ਆਪਣਾ ਸਾਰੇ ਵੀਰ ਖੜਦੇ ਰਹਿਣ ਤੇ ਗੁਰੂ ਰਾਮਦਾਸ ਘਰੋਂ ਘਰੀ ਸਾਰਿਆਂ ਨੂੰ ਸੌਖਿਆ ਰੱਖੇ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਸੰਧੂ ਸਾਹਿਬ ਜੀ।
ਲਓ ਵੀ ਦੋਸਤੋ, ਇਸੇ ਤਰ੍ਹਾਂ ਮਾਲ ਭਰ ਭਰ ਆਉਂਦਾ ਰਹੇ ਤੇ ਭਰ ਭਰ ਜਾਂਦੇ ਰਹਿਣ।
ਬਾਕੀ ਮਾਲ ਸੰਧੂ ਸਾਹਿਬ ਆਪਾਂ ਖੋਲਾ ਇਸ ਤਰ੍ਹਾਂ ਬੰਨ ਕੇ ਰੱਖਿਆ ਕਰਨਾ।
ਹਾਂ,
ਮਹਾਰਾਜ ਮਿਹਰ ਕਰੇ ਗੁਰੂ ਰਾਮਦਾਸ ਬਾਪੂ ਜੀ।
ਬਾਕੀ ਦੋਸਤੋ ਵੱਡੇ ਲੈਵਲ ਦਾ ਕੰਮਕਾਰ ਵੀਰ ਸੰਦੀਪ ਦਾ, ਘੱਟੋ ਘੱਟ ਕੋਈ ਅੱਠ ਦਸ ਲੱਖ ਜਿਹੜੇ ਆ ਐਵਰੀ ਟਾਈਮ ਮੌਜੂਦ ਹੁੰਦੇ, ਅੱਠ ਦਸ ਲੱਖ ਹਰੇਕ ਪੂਰ ਦੇ ਵਿੱਚ ਆਪਾਂ ਤੁਹਾਨੂੰ ਦਿਖਾਈ ਦੇ ਆ ਪਸ਼ੂ।
ਅਜੇ ਸੰਧੂ ਸੰਧੂ ਸਾਹਿਬ ਤਿੰਨ ਵਹਿੜਾਂ ਜਰਸੀ ਅੰਦਰ ਵੱਜੀਆਂ ਜਿਹੜੀਆਂ ਕੱਚੀਆਂ ਅਜੇ ਨਹੀਂ ਪੰਪ ਖਾਉਣੀਆਂ ਆਪਾਂ।
ਠੀਕ ਹੈ ਜੀ, ਠੀਕ ਆ।
ਹਾਂਜੀ ਸੰਧੂ ਸਾਹਿਬ ਜੀ,
ਆਹ ਦੇਖੋ ਜੀ, ਠੀਕ ਆ ਜੀ।
ਬਹੁਤ ਜ਼ਿਆਦਾ ਸਾਫ ਸੁਥਰੀ ਹੈ ਸੰਧੂ ਸਾਹਿਬ, ਲੇਵਾ ਕੱਡਾ ਨਿੱਗਰ ਆ।
ਜਿਹੜੇ ਵੀਰ ਸੰਦੀਪ ਆਪਣੇ ਕਹਿ ਦਿੰਦੇ ਵੀ ਮਾਝੇ ਦੇ ਵਿੱਚ ਮੰਡੀ ਨਹੀਂ ਲੱਗਦੀ, ਤਾਂ ਮੈਨੂੰ ਲੱਗਦਾ ਵੀ ਇੱਥੇ ਮੰਡੀ ਮੰਡੀ ਦਾ ਕੰਮ ਹੀ ਹੁੰਦਾ ਜੀ।
ਮੈਂ ਨਾ ਬੜੀ ਕਿਰਪਾ ਸਤਿਗੁਰੂ ਜੀ ਬੱਝੇ ਹੁੰਦੇ ਸੰਧੂ ਸਾਹਿਬ, ਜਦੋਂ ਤੁਸੀਂ ਆਉਂਦੇ ਜੇ ਮਾਲ ਬੱਝੇ ਹੁੰਦਾ, ਬੜੀ ਕਿਰਪਾ ਮਹਾਰਾਜ ਜੀ।
ਮਾਲਕ ਦੀ ਕਿਰਪਾ ਕੋਈ ਦਸ ਬਾਰਾਂ ਪੰਦਰਾਂ ਨਗ ਜਿਹੜੇ ਮੌਜੂਦ ਹੀ ਮੌਜੂਦ ਆ। ਆ ਮਾਲ ਚੰਗਾ ਹੁੰਦਾ, ਸਾਫ ਸੁਥਰਾ ਮਾਲ।
ਸਾਰੇ ਭੈਣ ਭਰਾ ਬਹੁਤ ਜ਼ਿਆਦਾ ਮਾਣ ਸਤਿਕਾਰ ਕਰਦੇ ਆ, ਚਲੋ ਸਾਰੇ ਭੈਣ ਭਰਾ ਖੜਦੇ ਆ, ਇਹ ਮਾਲ ਚੰਗਾ ਨਿਕਲਦਾ ਤੇ ਤਾਂ ਹੀ ਸੰਧੂ ਸਾਹਿਬ ਗਾਂਹ ਆਉਂਦੇ ਆ ਜੀ।
ਆ ਆ ਆ ਫੇਰ ਹੀ ਵੀਰੇ ਆਉਂਦੇ, ਫੇਰ ਹੀ ਆਉਂਦੇ।
ਹਾਂਜੀ ਹਾਂਜੀ
ਅੱਛਾ ਸੰਦੀਪ ਵੀਰ, ਇਹ ਵੀ ਵੈੜ ਚੰਗੀ ਆ।
ਸੰਧੂ ਸਾਹਿਬ ਸੂਈ ਸਵਾਈ ਇਹ ਪਚਾਸੀ ਦੀ, ਹੁਣ ਇੱਕੋ ਹੀ ਗੱਲ ਪਝੱਤਰ ਦੀ।
ਹਾਂ, ਪਝੱਤਰ ਦੀ।
ਹਾਂਜੀ,
ਲਓ ਵੀ ਇਹ ਪਝੱਤਰ ਹਜ਼ਾਰ ਦੀ ਦੋਸਤੋ ਮਿਲ ਜੂਗੀ, ਜਿਹੜੀ ਆਪਾਂ ਤੁਹਾਨੂੰ ਗਾਂ ਦਿਖਾਤੀ ਆ, ਵੈੜ ਦਿਖਾਤੀ ਆ। ਥੱਲੇ ਲੈ ਵੀ ਕਮਾਲ ਆ, ਸਾਫ ਸੁਥਰੀ। ਤੇ ਬਾਕੀ
ਜੇ ਨਹੀਂ ਕਿਸੇ ਨੇ ਮੁੜ ਕੇ ਆ ਕੇ ਆ ਕੇ ਕੋਈ ਜ਼ਿਆਦਾ ਕਰਨਾ, ਜਿਹਦੇ ਵਿੱਚ ਸੌ ਰੁਪਇਆ ਛੋੜ ਨਹੀਂ ਹੋਣੀ, ਤਿੰਨ ਹਜ਼ਾਰ ਛੱਡ ਦਾਂਗੇ, ਬਹੱਤਰ ਦੀ ਹੈ, ਬਹੱਤਰ ਦੀ ਜਾਣ ਦੋ।
ਕਰਦੇ ਆ ਬਹੱਤਰ ਦੀ ਜਾਣ ਦੀਏ, ਜਾਣ ਦੋ ਬਸ ਖੁਸ਼ ਹੀ ਖੁਸ਼ ਆ ਜੀ।
ਹੋ ਜੇ ਸੰਧੂ ਸਾਹਿਬ। ਹਾਂ ਵੈੜ ਬਹੁਤ ਚੰਗੀ ਜੀ,
ਆਪਾਂ ਆਪਣੇ ਵੀਰਾਂ ਨੂੰ ਮਾਲ ਜਿੰਨਾ ਵੀ ਲੈਸ ਕਰਕੇ ਦੇ ਦਈਏ, ਚਲੋ ਉਹ ਕੋਈ ਕਿਰਾਏ ਭਾੜੇ 'ਚ ਲੱਗ ਜੂ ਅਗਲੇ ਦਾ।
ਪਤਲੇ ਕਮਾਈ ਨਾਲ ਸੰਧੂ ਸਾਹਿਬ ਦੇ ਜਾਂਦੇ ਮਾਲ ਆਪਣਾ,
ਲਓ ਜੀ, ਬਹੱਤਰ ਹਜ਼ਾਰ ਦੀ ਦੋਸਤੋ ਇਹ ਮਿਲੂਗੀ ਤੁਹਾਨੂੰ, ਠੀਕ ਆ ਜੀ। ਸੋ ਵੈੜ ਚੰਗੀ ਆ, ਬਾਕੀ ਰੰਗ ਪ੍ਰਿੰਟ ਫੀਚਰ ਫੀਚਰ ਬਹੁਤ ਆ,
ਭਲੀ ਜੋੜੀ ਚੰਗੀ ਹੈ ਜੀ।
ਬਹੁਤ ਵਧੀਆ ਜੀ।
ਹਾਂਜੀ ਸੰਧੂ ਸਾਹਿਬ ਜੀ, ਮੱਝ ਆ ਗਈ ਸੰਧੂ ਸਾਹਿਬ,
ਲਓ ਵੀ ਇਧਰ ਇੱਕ ਦੋਸਤੋ ਮੱਝ ਦਿਖਾ ਦਿੰਦੇ ਆ, ਠੀਕ ਆ ਜੀ।
ਸੀਮਨ ਬਹੁਤ ਤਗੜਾ ਭਰਾਇਆ ਹੈ ਉਹਨਾਂ ਤੇ ਸੰਧੂ ਸਾਹਿਬ ਇਹ ਕੱਲ ਦੀ ਸੂਈ ਜੇ ਨਾੜੂ ਨਾਲ ਜੇ ਜੀ ਬੱਚੇ ਦੇ, ਪਿਸਟਲ ਬੋਲ ਦੀ ਕੱਟੀ ਹੈ ਜੀ।
ਹਾਂ, ਮਗਰ ਕੀ ਇਹਦੇ ਮਗਰ ਕੱਟੀ ਹੈ, ਕੱਟੀ ਪਿਸਟਲ ਬੁੱਲ ਦੀ।
ਹਾਂਜੀ ਆ ਵੇਖੋ।
ਲਓ ਵੀ ਇਹ ਪਿਸਟਲ ਬੁੱਲ ਦੀ ਦੋਸਤੋ ਵੀਰਾਂ ਦਾ ਵੀ ਮਗਰ ਕੱਟੀ ਆ, ਟੇਢਾ ਕੱਟੀ ਆ ਜਾਂਦਾ ਇੱਕ ਹਿਸਾਬ ਦਾ। ਮੂੰਹ ਮਾਂ ਦੀ ਬੂਥੀ ਬਾਥੀ ਬਹੁਤ ਸੋਹਣੀ ਹੈ ਕੱਟੀ ਦੀ, ਵੇਖੋ।
ਹਾਂਜੀ ਹਾਂਜੀ
ਇਹ ਸ਼ੌਂਕ ਉਹਨਾਂ ਵੀਰਾਂ ਦਾ ਪੂਰਾ ਹੋ ਜਾਣਾ ਵੀ ਜਿਹੜੇ ਵੀਰਾਂ ਦੇ ਵੀ niliravi ਕੱਟੀ ਲੱਭਦੇ ਫਿਰਦੇ ਆ।
ਆਂਦੇ niliravi ਦੀ ਕੱਟੀ ਰਹਿਣੀ।
ਚਲੋ ਬਾਕੀ ਮੱਝ ਆਪਣੀ ਥਾਂ ਤੇ
ਮੈਂ ਵੀ ਸੰਧੂ ਸਾਹਿਬ ਬੜੀ ਚੰਗੀ ਹੈ, ਜਿੰਨੇ ਜੋਗੀ ਹੈਗੀ। ਚਲੋ ਆਪਾਂ ਜ਼ਿਆਦਾ ਆਂਦੇ ਨੇ ਕਿ ਚੌਦਾਂ ਪੰਦਰਾਂ ਦਸ ਕਿਲੋ ਦੁੱਧ ਆਰਾਮ ਨਾਲ ਚਵਾ ਦੂਗੀ, ਰਮਾਨ ਨਾਲ ਰਮਾਨ ਨਾਲ।
ਦਸ ਕਿਲੋ ਆ। ਹੁਣ ਅੱਜ ਦੂਜਾ ਤੀਜਾ ਦਿਨ ਹੀ ਹੋਊਗਾ ਇਹਨੂੰ, ਦੂਜਾ ਦਿਨ।
ਦੂਜਾ ਦਿਨ ਜੀ, ਕੱਲ ਹੀ ਸੂਈ ਹੈ ਜੀ, ਕੱਲ ਹੀ ਅੱਜ ਦੂਜਾ ਦਿਨ ਹੀ ਹੈ।
ਆਹ ਦੇਖੋ ਜੀ, ਸੋ ਥਣ ਵੇਖੋ, ਸੋ ਚਾਰੇ ਥਣ ਬਿਲਕੁਲ ਵੇਖੋ ਜੀ, ਠੀਕ ਆ ਜੀ।
ਚਵਾਈ ਬਹੁਤ ਜ਼ਿਆਦਾ ਚੰਗੀ ਹੈ,
ਅੱਡੋ ਅੱਡ ਲੱਗਾ ਥਣ, ਵੰਡ ਵੁੰਡ ਚੰਗੀ ਆ। ਤੇ ਆਹ ਮੂੰਹ ਮੱਥੇ ਦੀ ਇੱਕ ਵਾਰੀ ਤੁਹਾਨੂੰ ਫੇਰ ਆਪਾਂ ਦਿਖਾ ਦਿੰਨੇ ਆ। ਆਹ ਫੇਸ ਇਹਦੀ ਕੁਆਲਿਟੀ ਹੈ, ਅੱਖ ਉੱਖ ਬਿੱਲੀ ਆ, ਓਵਰ ਵਾਈਟਨੈਸ ਬੇਸ਼ੱਕ ਥੋੜੀ ਹੈਗੀ ਆ, ਤੁਸੀਂ ਸਾਰੇ ਵੀਰਾਂ ਨੇ ਵੇਖ ਹੀ ਲੈਣੀ ਆ।
ਪਿੱਛੇ ਵੀ ਚੰਗੀ ਹੈ।
ਮਗਰ ਕੱਟੀ ਬਹੁਤ ਸੋਹਣੀ ਆ, ਠੀਕ ਆ ਜੀ।
ਪਿਸਟਲ ਬੋਲ ਦੀ ਕੱਟੀ ਸੰਧੂ ਸਾਹਿਬ ਬਾਹਲੀ ਟੌਪ ਦੀ।
ਜ਼ਿਆਦਾਤਰ ਆਪਾਂ ਵੇਖਦੇ ਆ ਵੀ ਥੋੜੀ ਜਿਹੀ ਇੰਨੀ ਓਵਰ ਵਾਈਟਨੈਸ ਦੇ ਵਿੱਚੋਂ ਕਿਹੜਾ ਬੱਚਾ ਸਹੀ ਢੰਗ ਦਾ ਨਹੀਂ ਆਉਂਦਾ, ਪਰ ਬੱਚਾ ਵੇਖੋ ਤੁਸੀਂ, ਬੱਚਾ ਬਹੁਤ ਜ਼ਿਆਦਾ ਮਾਰਕਿੰਗ ਦੇ ਵਿੱਚ ਲੈ ਆਈਏ, ਇਸ ਤਰ੍ਹਾਂ ਦੇ ਨਿਸ਼ਾਨੀਆਂ ਦੇ ਵਿੱਚ ਆ ਜੇ। ਤੇ ਤਕਰੀਬਨ ਇਹ ਬੋਲੇ ਦੇ ਉੱਤੇ ਚੱਲਣ ਡਈ ਹੈ, ਕੱਲ ਦੀ ਸੂਈ ਹੈ, ਕੱਟੀ ਬਹੁਤ ਖੂਬਸੂਰਤ ਪਿਸਟਲ ਬੁੱਲ ਦੀ ਮਗਰ। ਤੇ ਬਾਕੀ ਸੰਦੀਪ ਚਵਾਈ ਦੀ ਧਾਰ ਭੂਰ ਛਿੱਟਾ ਕਿੱਦਾਂ?
ਸੰਧੂ ਸਾਹਿਬ ਭੂਗ ਹੀ ਆ ਕੇ ਭੂਗ ਭੂਰ ਹੋਵੇ, ਛਿੱਟਾ ਹੋਵੇ, ਥਣ ਵੱਧ ਘੱਟ ਹੋਵੇ, ਆਪਣੀ ਫੁੱਲ ਗਰੰਟੀ। ਜਿੰਨੇ ਰੁਪਈਏ ਦਿੱਤੇ ਹੋਣਗੇ ਉਨੇ ਰੁਪਈਏ ਗੱਡੀ ਦਾ ਕਿਰਾਇਆ ਡਬਲ।
ਠੀਕ ਹੈ ਮਹਾਰਾਜ।
ਅਗਲਾ ਲਾ ਕੇ ਤਸੱਲੀ ਕਰ ਲੈ ਮੈਂ ਦੀ ਜਿੱਦਾਂ ਮਰਜ਼ੀ।
ਲਓ ਦੋਸਤੋ, ਠੀਕ ਹੈ ਜੀ, ਇਸ ਤੋਂ ਉੱਤੇ ਕੋਈ ਤਸੱਲੀ ਨਹੀਂ ਗੀ ਵੀਰੇ।
ਸੰਧੂ ਸਾਹਿਬ ਟਾਈਮ ਨਹੀਂ ਹੈਗਾ, ਆਪਾਂ ਚੋ ਕੇ ਵਿਖਾਉਣਾ, ਜਿਹੜਾ ਬੋੜਾ ਬੋੜਾ ਅੱਠ ਕਿਲੋ ਆ ਮਹੀਂ ਥੱਲੇ।
ਠੀਕ ਹੈ ਜੀ, ਆਹ ਦੇਖੋ, ਠੀਕ ਹੈ ਜੀ, ਥੋੜੀ ਜਿਹੀ ਟਾਈਮ ਦੀ ਸ਼ਾਰਟੇਜ ਹੈ ਕਿਸਾਨ ਵੀਰੋ, ਨਾਲ ਦੀ ਨਾਲ ਥੋੜਾ ਹਨੇਰਾ ਹੋਣਾ ਸ਼ੁਰੂ ਹੋ ਜਾਂਦਾ ਤੇ ਪਸ਼ੂ ਕੱਲੇ ਕੱਲੇ ਨੂੰ ਜੇ ਆਪਾਂ ਚੋਣ ਬਹਿ ਜਾਈਏ ਤਾਂ ਥੋੜਾ ਲੰਮਾ ਕੰਮ ਚਲਾ ਜਾਂਦਾ, ਇਸ ਕਰਕੇ ਤਸੱਲੀ ਨਾਲ ਮੇਰਾ ਵੀਰ ਇੱਥੇ ਜਿੱਦਾਂ ਮਰਜ਼ੀ ਆਪ ਆਣ ਕੇ ਕਰ ਲਿਓ, ਠੀਕ ਹੈ ਜੀ।
ਹਾਂਜੀ, ਬਹੁਤ ਚੰਗੀ ਮੈਂ ਆ ਸੰਧੂ ਸਾਹਿਬ।
ਹਾਂ,
ਬਾਕੀ ਕੱਚਾ ਜੇ ਬੱਚਾ ਬਿਲਕੁਲ ਗਿੱਲਾ ਨਾੜੂ ਆ, ਤੇ ਚਲੋ ਜੇ ਕੋਈ ਭਰਾ ਲੈ ਜੂਗਾ ਤਾਂ ਯਾਦ ਕਰੂਗਾ।
ਆ ਨਾੜੂ ਆ ਬਿਲਕੁਲ ਗਿੱਲੇ ਬੱਚਾ।
ਭਾਅ ਬੜਾ ਮਿੱਠਾ ਜਿਹਾ, ਲੋਕੀ ਇੱਕ ਵੀ ਮੰਗਦੇ, ਆਪਾਂ ਮੰਗਣਾ ਹੀ ਬਿਲਕੁਲ ਜਾਇਜ਼ ਜਿਹਾ ਭਾਅ।
ਹਾਂ
ਸੰਧੂ ਸਾਹਿਬ
ਕਰੋ।
ਪਿਸਟਲ ਬੋਲ ਦੀ ਕੱਟੀ ਆ, ਬਹੁਤ ਜ਼ਿਆਦਾ ਚੰਗੀ ਪਿਸਟਲ ਬੋਲ ਦੀ ਕੱਟੀ ਜਿਹੜੀ ਮਗਰ।
ਆ ਬਿਲਕੁਲ ਜੀ, ਬਹੁਤ ਸੋਹਣੀ ਕੱਟੀ, ਬਹੁਤ ਸੋਹਣੀ ਆ।
ਹਾਂਜੀ ਹਾਂਜੀ ਸੰਧੂ ਸਾਹਿਬ ਜੀ, ਇਹ ਆਪਾਂ ਪਚਾਸੀ ਹਜ਼ਾਰ ਦੀ ਦੇ ਦਈਏ।
ਪਚਾਸੀ ਦੀ ਨਹੀਂ ਗੱਲ ਨਹੀਂ ਬਣੀ ਸੰਦੀਪ, ਆ ਬੜਾ ਦੂਰ ਕੰਮ ਆ, ਬੜੀ ਦੂਰ ਗੇਮ ਚਲੀ ਗਈ ਆ।
ਹਾਂਜੀ, ਜ਼ਿਆਦਾ ਦੂਰ ਆ, ਜ਼ਿਆਦਾ ਦੂਰ ਗਏ।
ਉਹ ਨੇੜੇ ਲਈਏ ਖਿੱਚ ਕੇ ਕਿ ਜਿਵੇਂ
ਪਝੱਤਰ ਹਜ਼ਾਰ ਦੀ ਦੇ ਦਈਏ।
ਪਚੱਤਰ ਦੀ
ਹਾਂਜੀ,
ਖੁਸ਼ੀ ਨਾਲ ਮਾਨ ਤਾਂ ਤੂੰ ਕਰ ਦੇਣਾ ਵੀ ਜਿੰਨਾ ਕਰਨਾ ਹੀ ਆਪ ਹੀ ਕਰਨੇ ਆ।
ਮੈਂ ਹੀ ਕਰਦਾ ਸੱਤਰ ਪੂਰੇ ਦੀਏ, ਤੁਹਾਡੇ ਕਰਕੇ ਵੀ ਸੱਤਰ ਪੂਰੇ।
ਲਓ ਵੀ ਦੋਸਤੋ, ਪੂਰੇ ਸੱਤਰ ਹਜ਼ਾਰ ਦੀ,
ਲੇਵਾ ਬਹੁਤ ਜ਼ਿਆਦਾ ਨਿੱਗਰ ਵਧੀਆ ਜੀ।
ਲਓ ਵੀ ਪੂਰੇ ਸੱਤਰ ਹਜ਼ਾਰ ਦੀ ਹੈ ਤੇ ਦਸ ਹਜ਼ਾਰ ਦੀ ਮੇਰਾ ਵੀਰ ਅਜੇ ਕੱਟੀ ਮੰਨ ਲਿਆ ਜੇ ਵੀ ਇਹੋ ਜਿਹਾ ਪਸ਼ੂ ਆਪਣੇ ਘਰੇ।
ਦੇਖੋ ਜੀ, ਪਰ ਸੰਧੂ ਸਾਹਿਬ ਮੈਨੂੰ ਮਜਬੂਰ ਨਾ ਕਰੇ ਹੁਣ ਕੋਈ, ਘਟਣਾ ਨਹੀਂ ਹੋਣਾ ਆਪਾਂ ਪੈਸਾ ਵੀ।
ਆਹ ਵੇਖੋ ਜੀ, ਆ ਚਲੋ ਜੀ, ਉਹ ਜਿੱਦਾਂ ਵੀ ਆਪਣੇ ਭੈਣ ਭਰਾਵਾਂ ਨਾਲ ਜਿੰਨੀ ਛੋਟ ਕਰਤੀ ਆ ਤੁਸੀਂ, ਤੁਹਾਡੀ ਇੱਛਾ ਅੱਗੇ ਤੁਹਾਡੀ ਸ਼ੈ ਆ, ਖਰੀਦ ਆ ਤੁਹਾਡੀ।
ਸੱਤਰ ਹਜ਼ਾਰ ਦੀ ਤੋਕੜ ਨਹੀਂ ਹੋਣੀ।
ਤੇ ਬਾਕੀ ਆਹ ਜਿਹੜੀ ਤੁਹਾਨੂੰ ਆਪਾਂ ਦੋਸਤੋ ਮੱਝ ਦਿਖਾਤੀ ਆ, ਕੱਟੀ ਬੱਚਾ ਬਹੁਤ ਸੋਹਣਾ। ਬਾਕੀ ਮੇਰਾ ਭਰਾ ਇੱਥੇ ਆਣ ਕੇ ਆਪਦਾ ਜਿੱਦਾਂ ਮਰਜ਼ੀ ਭਰਾਵੋ, ਸੱਤਰ ਹਜ਼ਾਰ ਰੁਪਈਆ ਲਾਉਣਾ ਤੁਸੀਂ, ਮਗਰ ਕੱਟੀ ਸ਼ਾਨਦਾਰ ਆ, ਕੋਈ ਸ਼ੌਂਕ ਨਾਲ ਸਾਂਭ ਲਓਗੇ ਤਿਆਰ ਹੋ ਜੂਗੀ ਚੰਗੀ, ਬਹੁਤ ਪਿਆਰੀ ਕੱਟੀ ਆ ਮਗਰ, ਠੀਕ ਆ ਜੀ। ਇਹ ਅੱਜ ਨਗ ਨੇ ਜਿਹੜੇ ਦੋਸਤੋ ਆਪਾਂ ਤੁਹਾਨੂੰ ਦਿਖਾਏ ਆ ਵੀਰ ਸੰਦੀਪ ਦੇ ਫਾਰਮ ਭੁੱਲਰ ਡੇਅਰੀ ਫਾਰਮ ਤੋਂ, ਸੁਰ ਸਿੰਘ ਪਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੂਈਆਂ ਸਵਾਈਆਂ ਵਹਿੜਾਂ ਬੇਸ਼ੱਕ ਘੱਟ ਸੀ, ਬਾਕੀ ਜ਼ਿਆਦਾਤਰ ਚਾਰ ਵਹਿੜਾਂ ਜਿਹੜੀਆਂ ਗੱਭਣ ਤਿਆਰੀ ਵਾਲੀਆਂ ਨੇ, ਦੋ ਸੂਈਆਂ ਸਵਾਈਆਂ ਦਿਖਾਤੀਆਂ ਨੇ। ਬਾਕੀ ਪਸ਼ੂ ਮੇਰਾ ਵੀਰ ਤੁਸੀਂ ਦੱਸ ਸਕਦੇ ਹੋ ਵੀ ਕਿੱਦਾਂ ਦੇ ਲੱਗੇ ਤੁਹਾਨੂੰ। ਵੱਡੀਆਂ ਵਹਿੜਾਂ ਵੀਰ ਲੈ ਕੇ ਆਉਂਦਾ, ਜਦੋਂ ਵੀ ਆਪਾਂ ਬਿਲਕੁਲ ਹਰੇਕ ਪੂਰ ਦੇ ਵਿੱਚ ਪਸ਼ੂ ਪਾਉਣੇ ਆ ਤੇ ਥੱਬਿਆਂ ਦੇ ਥੱਬੇ ਲੇਵੇ ਤੇ ਗੱਲਾਂ ਗਾਂਹ ਦੀਆਂ ਹੋ ਜਾਂਦੀਆਂ, ਠੀਕ ਆ ਜੀ। ਤੇ ਸੰਦੀਪ ਇੱਕ ਆਪਣੇ ਨੰਬਰ ਵੀ ਆਪਣੇ ਭੈਣ ਭਰਾਵਾਂ ਨੂੰ ਦੱਸ ਦਿਓ।
ਚੁਰਾਸੀ ਤਿੰਨ ਸੌ ਸੱਤਰ ਜੀ ਅਠੱਤੀ ਨੌ ਸੌ ਉਨਤਾਲੀ, ਇੱਕ ਹੈਗਾ ਜੀ ਅਠਾਨਵੇਂ ਇੱਕ ਛਿਆਲੀ ਜੀ ਅਠੱਤੀ ਨੌ ਸੌ ਉਨਤਾਲੀ ਜੀ।
ਠੀਕ ਹੈ ਮਹਾਰਾਜ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਲਓ ਦੋਸਤੋ, ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਇਹ ਗੱਲਬਾਤ ਸੀਗੀ, ਇਹ ਪਸ਼ੂ ਤੁਹਾਨੂੰ ਦਿਖਾਉਣੇ ਸੀਗੇ। ਬਾਕੀ ਮੇਰਾ ਵੀਰ ਜਿਹੜੇ ਜਿਹੜੇ ਵੀਰ ਨੂੰ ਜਿਹੋ ਜਿਹਾ ਪਸ਼ੂ ਪਸੰਦ ਆਉਂਦਾ ਆਪਣੀਆਂ ਤਸੱਲੀਆਂ ਕਰੋ।
ਦੇਖੋ ਚੋਲੀਆਂ ਆਪਦੀਆਂ ਚੋਲੀਆਂ।
ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।